ਮੈਰਿਜ ਹੋਣ ਤੋਂ ਬਾਅਦ ਸ਼ੀਲਾ ਨੂੰ ਪ੍ਰੀਤਮ ਕੌਰ ਬੇਬੇ ਆਪਣੇ ਕੋਲ ਹੀ ਪਾਉਂਦੀ ਰਹੀ। ਸ਼ੀਲਾ ਨੂੰ ਪੁੱਛਦੀ ਰਹੀ ਕਿ ਤੂੰ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੀ ਹੈ ਸਰੀਰਕ ਤੌਰ 'ਤੇ, ਕਿਉਂਕਿ ਬੇਬੇ ਪ੍ਰੀਤਮ ਕੌਰ ਬਹੁਤ ਸਿਆਣੀ ਔਰਤ ਹੈ। ਉਹ ਚੰਗੀ ਤਰ੍ਹਾਂ ਇੱਕ ਔਰਤ ਦੀ ਅੰਦਰਲੀ ਵੇਦਨ ਅਤੇ ਪੀੜਾ ਨੂੰ ਜਾਣਦੀ ਹੈ। ਅਗਲੇ ਦਿਨ ਬੇਬੇ ਸਵੇਰੇ ਨੌ ਕੁ ਵਜੇ, ਜਦੋਂ ਗੁਰਦੁਆਰਾ ਸਾਹਿਬ ਵਿੱਚ ਕੋਈ ਨਹੀਂ ਹੁੰਦਾ, ਉਸ ਸਮੇਂ ਸੇਬੇ ਅਤੇ ਸ਼ੀਲਾ ਨੂੰ ਲੈ ਕੇ ਮੱਥਾ ਟੇਕਣ ਵਾਸਤੇ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਗਈ, ਕਿਉਂਕਿ ਪ੍ਰੀਤਮ ਬੇਬੇ ਨਹੀਂ ਚਾਹੁੰਦੀ ਸੀ ਕਿ ਕੋਈ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡ ਦੀ ਔਰਤ ਸ਼ੀਲਾ ਨੂੰ ਕੁਝ ਵੀ ਗਲਤ ਆਖ ਦੇਵੇ। ਪ੍ਰੀਤਮ ਬੇਬੇ ਉਹਨਾਂ ਦੋਵਾਂ ਨੂੰ ਇੱਕ ਨਵੇਂ ਵਿਆਹੇ ਜੋੜੇ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਜਾ ਰਹੀ ਸੀ ਅਤੇ ਜਿਹੜੇ ਰਾਹ ਦੇ ਵਿੱਚ ਤਿੰਨ ਚਾਰ ਘਰ ਆਉਂਦੇ ਨੇ, ਉਹਨਾਂ ਦੇ ਵਿਚਕਾਰਲੇ ਘਰ ਵਿੱਚ ਇੱਕ ਸਿਆਣੀ ਔਰਤ ਰਹਿੰਦੀ, ਜਿਸ ਦਾ ਨਾਮ ਬਿਸ਼ਨ ਕੌਰ। ਉਹ ਬਹੁਤ ਅੱਤ ਦਰਜੇ ਦੀ ਨਰਮ ਦਿਲ ਔਰਤ ਹੈ। ਜਦੋਂ ਉਸਨੇ ਵੇਖਿਆ ਸੇਬਾ ਅਤੇ ਸ਼ੀਲਾ ਆਪਣੀ ਬੀਬੀ ਪ੍ਰੀਤਮ ਕੌਰ ਦੇ ਨਾਲ ਮੱਥਾ ਟੇਕਣ ਵਾਸਤੇ ਗੁਰਦੁਆਰਾ ਸਾਹਿਬ ਵਿੱਚ ਜਾ ਰਹੇ ਆ, ਤਾਂ ਉਹਨਾਂ ਨੇ ਹੱਥ ਮਾਰ ਕੇ ਉਹਨਾਂ ਨੂੰ ਆਪਣੇ ਦਰਵਾਜ਼ੇ ਦੇ ਸਾਹਮਣੇ ਰੋਕ ਲਿਆ ਤੇ ਕਿਹਾ, ਭਲਿਓ ਪੁਰਸ਼ੋ, ਦੋ ਮਿੰਟ ਰੁਕਣਾ, ਮੈਂ ਹੁਣੇ ਆਈ। ਬਿਸ਼ਨ ਕੌਰ ਦੇ ਮੂੰਹ ਉੱਤੇ ਬਹੁਤ ਸੋਹਣੀ ਮੁਸਕਰਾਹਟ ਸੀ, ਪਰ ਉਸਦੇ ਘਰ ਉਸ ਨੂੰ ਸੇਬੇ ਦੇ ਘਰ ਨਹੀਂ ਜਾਣ ਘਰ ਦੇ ਉਸ ਨੂੰ ਸੇਬੇ ਦੇ ਘਰ ਨਹੀਂ ਸੀ ਜਾਣ ਦਿੰਦੇ। ਉਹ ਆਪਣੀ ਮੁੱਠੀ ਦੇ ਵਿੱਚ ਲੁਕੋ ਕੇ ਸੌ ਰੁਪਏ ਦਾ ਨੋਟ ਲੈ ਕੇ ਆਈ ਅਤੇ ਉਸ ਸਮੇਂ ਉਸਦੇ ਘਰ ਵਿੱਚ ਕੋਈ ਨਹੀਂ ਸੀ, ਇਸ ਕਰਕੇ ਉਸਨੇ ਬੇਬੇ ਪ੍ਰੀਤਮ ਕੌਰ ਅਤੇ ਉਹਨਾਂ ਦੋਹਾਂ ਨੂੰ ਆਪਣੇ ਘਰ ਦੇ ਸਾਹਮਣੇ ਰੋਕ ਲਿਆ। ਬਿਸ਼ਨ ਕੌਰ ਨੇ ਆਸੇ-ਪਾਸੇ ਵੇਖਿਆ ਤੇ ਥੋੜ੍ਹਾ ਜਿਹਾ ਸੇਬੇ ਅਤੇ ਸ਼ੀਲੇ ਨੂੰ ਦਰਵਾਜ਼ਾ ਦੇ ਕੋਲ ਕਰਕੇ ਸ਼ੀਲਾ ਦੇ ਹੱਥ ਵਿੱਚ ਉਹ ਸੌ ਰੁਪਏ ਦਾ ਨੋਟ ਫੜਾ ਕੇ ਗਲ ਲਗਾ ਕੇ ਜਲਦੀ ਜਲਦੀ ਬੀਬੀ ਪ੍ਰੀਤਮ ਕੌਰ ਨੂੰ ਵਧਾਈਆਂ ਦੇ ਕੇ ਵਿਦਾ ਕਰ ਦਿੱਤਾ। ਜਦੋਂ ਇਹ ਸਾਰਾ ਕੁਝ ਸ਼ੀਲਾ ਨੇ ਵੇਖਿਆ ਤਾਂ ਉਸਦਾ ਮਨ ਗਦਗਦ ਹੋ ਉੱਠਿਆ। ਬੇਬੇ ਪ੍ਰੀਤਮ ਕੌਰ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਬਿਸ਼ਨ ਕੌਰ ਸਾਨੂੰ ਰੋਕ ਕੇ ਇਹ ਸ਼ਗਨ ਵੀ ਪਾ ਸਕਦੀ ਹੈ। ਉਹਨਾਂ ਤਿੰਨਾਂ ਨੇ ਗੁਰਦੁਆਰਾ ਸਾਹਿਬ ਦੀ ਉੱਪਰਲੀ ਇਮਾਰਤ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋ ਕੇ ਮੱਥਾ ਟੇਕਿਆ ਤੇ ਸ਼ੀਲਾ ਵਿਚਾਰੀ ਪਤਾ ਨਹੀਂ ਕਿੰਨੇ ਮਹੀਨਿਆਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਰਹੀ ਸੀ। ਫਿਰ ਬੀਬੀ ਪ੍ਰੀਤਮ ਕੌਰ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੇ ਹੱਥ ਵਿੱਚ ਸੌ ਰੁਪਏ ਦਾ ਨੋਟ ਫੜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਇਹ ਅਰਦਾਸ ਕਰਵਾ ਦਿੱਤੀ, ਇਹਨਾਂ ਦੋਹਾਂ ਦੀ ਜੋੜੀ ਨੂੰ ਗੁਰੂ ਸਾਹਿਬ ਹਮੇਸ਼ਾ ਹਮੇਸ਼ਾ ਸਲਾਮਤ ਰੱਖਣ। ਉਸ ਤੋਂ ਬਾਅਦ ਉਹ ਤਿੰਨੇ ਜਾਣੇ ਆਪਣੇ ਘਰ ਵਾਪਸ ਪਰਤ ਆਏ। ਘਰ ਆਇਆਂ ਨੂੰ ਬੇਬੇ ਪ੍ਰੀਤਮ ਕੌਰ ਆਪਣੇ ਪੁੱਤ ਨੂੰ ਕਹਿਣ ਲੱਗੀ, ਪੁੱਤ, ਘਰ ਵਿੱਚ ਸੌਦਾ ਪੱਤਾ ਖਤਮ ਹੋਣ ਨੂੰ ਹੈ, ਤੂੰ ਮਾੜਾ ਜਿਹਾ ਸ਼ਹਿਰ ਜਾ ਕੇ ਸੌਦਾ ਪੱਤਾ ਖਰੀਦ ਕੇ ਲੈ ਆ। ਅਤੇ ਦੂਜੇ ਪਾਸੇ ਬਚਨ ਸਿੰਘ ਦਾ ਮੁੰਡਾ ਤੀਰਾ ਪੂਰੇ ਗੁੱਸੇ ਦੇ ਵਿੱਚ ਪਿੰਡ 'ਚ ਖੋਰੂ ਪਾਉਂਦਾ ਫਿਰ ਰਿਹਾ ਸੀ। ਉਹ ਇੱਕ ਮੌਕੇ ਦੀ ਤਲਾਸ਼ ਵਿੱਚ ਸੀ ਕਿ ਕਿਤੇ ਸੇਬਾ ਉਸ ਨੂੰ ਇਕੱਲਾ ਰਾਹ ਵਿੱਚ ਮਿਲ ਜਾਵੇ ਤਾਂ ਉਸ ਦਾ ਬੁਰਾ ਹਸ਼ਰ ਕਰ ਦੇਵੇਗਾ। ਪਰ ਵਿਚਾਰਾ ਸੇਬਾ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਉਹ ਤਾਂ ਬਸ ਆਪਣੀ ਨਵੀਂ ਦੁਨੀਆ ਦੇ ਵਿੱਚ ਮਗਨ ਸੀ। ਉਸ ਨੂੰ ਹੁਣ ਆਪਣੀ ਮਰ ਚੁੱਕੀ ਪਤਨੀ ਦਾ ਵੀ ਖਿਆਲ ਹੌਲੀ-ਹੌਲੀ ਭੁੱਲ ਰਿਹਾ ਸੀ, ਕਿਉਂਕਿ ਰੱਬ ਨੇ ਉਸ ਦੇ ਘਰ ਬਹੁਤ ਚੰਗੇ ਗੁਣਾਂ ਵਾਲੀ ਸ਼ੀਲਾ ਭੇਜ ਦਿੱਤੀ ਸੀ। ਸੇਬੇ ਨੇ ਆਪਣੇ ਮੋਟਰਸਾਈਕਲ ਸਟਾਰਟ ਕੀਤਾ ਅਤੇ ਸਿੱਧਾ ਹੀ ਸ਼ਹਿਰ ਵੱਲ ਨੂੰ ਸੌਦਾ ਪੱਤਾ ਲੈਣ ਚਲਾ ਗਿਆ। ਜਦ ਉਹ ਆਪਣੇ ਪੱਕੇ ਦੁਕਾਨਦਾਰ ਲਾਲੇ ਕੋਲ ਪਹੁੰਚਿਆ ਤਾਂ ਪਹਿਲਾਂ ਤਾਂ ਲਾਲਾ ਉਸ ਨੂੰ ਵੇਖ ਕੇ ਹੈਰਾਨ ਹੋ ਗਿਆ ਅਤੇ ਆਖਣ ਲੱਗਿਆ, ਕੀ ਗੱਲ, ਬੜਾ ਖਿੜਿਆ ਖਿੜਿਆ ਲੱਗਦਾ, ਮੈਨੂੰ ਲੱਗਦਾ ਕਿਤੇ ਤੈਨੂੰ ਕੁਬੇਰ ਦਾ ਖਜ਼ਾਨਾ ਤਾਂ ਨਹੀਂ ਮਿਲ ਗਿਆ। ਸੇਬਾ ਬੋਲਿਆ, ਬਸ ਇਸੇ ਤਰ੍ਹਾਂ ਹੀ ਸਮਝ ਲਓ ਲਾਲਾ ਜੀ, ਕੁਬੇਰ ਦਾ ਖਜ਼ਾਨਾ ਹੀ ਮਿਲ ਗਿਆ, ਜਿਸ ਦੇ ਆਸਰੇ ਜ਼ਿੰਦਗੀ ਹੁਣ ਬਹੁਤ ਹਸੀਨ ਤਰੀਕੇ ਦੇ ਨਾਲ ਲੰਘ ਜਾਵੇਗੀ। ਲਾਲਾ ਜੀ, ਤੁਸੀਂ ਬਸ ਹੁਣ ਇਹ ਫੜੋ ਸੌਦੇ ਪੱਤੇ ਦੀ ਲਿਸਟ ਅਤੇ ਜੋ ਜੋ ਵੀ ਇਸ ਵਿੱਚ ਲਿਖਿਆ ਮੈਨੂੰ ਜਲਦੀ ਲਿਫਾਫੇ ਵਿੱਚ ਪਾ ਕੇ ਦਿਓ। ਦੂਜੇ ਪਾਸੇ ਪਿੰਡ ਵਿੱਚ ਕਿਸੇ ਬੰਦੇ ਨੇ ਬਚਨ ਸਿਉਂ ਦੇ ਮੁੰਡੇ ਨੂੰ ਇਹ ਗੱਲ ਦੱਸ ਦਿੱਤੀ ਕਿ ਸੇਬਾ ਅੱਜ ਇਕੱਲਾ ਹੀ ਬਾਜ਼ਾਰ ਵਿੱਚ ਗਿਆ ਹੋਇਆ ਏ। ਜਦੋਂ ਇਹ ਗੱਲ ਦਾ ਪਤਾ ਧੀਰੇ ਨੂੰ ਲੱਗਿਆ ਤੇ ਉਹ ਹੋਰ ਵੀ ਗੁੱਸੇ ਵਿੱਚ ਅੱਗ ਨਾਲ ਲਾਲ ਹੋ ਗਿਆ। ਉਸਨੇ ਸਿੱਧਾ ਹੀ ਪਾਲੇ ਨੂੰ ਫੋਨ ਕੀਤਾ ਕਿ ਬਾਈ, ਤੂੰ ਮੈਨੂੰ ਪਿੱਪਲ ਦੇ ਕੋਲ ਆ ਕੇ ਮਿਲ, ਅੱਜ ਅਸੀਂ ਤੇਰੇ ਯਾਰ ਦਾ ਉਹ ਹਾਲ ਕਰਾਂਗੇ ਕਿ ਉਹ ਜ਼ਿੰਦਗੀ ਦੇ ਵਿੱਚ ਯਾਦ ਰੱਖੇਗਾ। ਜਦੋਂ ਇਹ ਗੱਲ ਪਾਲੇ ਨੇ ਸੁਣੀ ਤਾਂ ਉਹ ਇੱਕਦਮ ਡਰ ਗਿਆ। ਬੇਸ਼ੱਕ ਉਹ ਬੇ ਉਹ ਸੇਬੇ ਨਾਲ ਨਹੀਂ ਬੋਲਦਾ ਸੀ, ਪਰ ਹੱਲੇ ਵੀ ਉਸਦੇ ਮਨ ਵਿੱਚ ਸੇਬੇ ਦੇ ਪ੍ਰਤੀ ਇੰਨੀ ਜ਼ਿਆਦਾ ਨਫ਼ਰਤ ਨਹੀਂ ਸੀ ਅਤੇ ਉਸਨੇ ਧੀਰੇ ਨੂੰ ਇਹ ਬਹਾਨਾ ਮਾਰ ਕੇ ਟਾਲ ਦਿੱਤਾ ਕਿ ਮੈਨੂੰ ਆਪਣੀ ਭੈਣ ਨੂੰ ਦਵਾਈ ਦਵਾਉਣ ਵਾਸਤੇ ਡਾਕਟਰ ਕੋਲ ਜਾਣਾ ਹੈ, ਯਾਰ ਤੁਸੀਂ ਜਾਓ, ਮੈਂ ਅੱਜ ਨਹੀਂ ਆ ਸਕਦਾ। ਧੀਰਾ ਬੋਲਿਆ, ਚੱਲ ਫਿਰ ਕੋਈ ਗੱਲ ਨਹੀਂ ਮਿੱਤਰਾ, ਤੂੰ ਵੀ ਯਾਦ ਰੱਖੀਂ। ਪਾਲੇ ਨੇ ਝੱਟ ਹੀ ਫੋਨ ਕੱਟ ਦਿੱਤਾ ਅਤੇ ਫਿਰ ਪਾਲੇ ਨੇ ਸਿੱਧਾ ਹੀ ਸੇਬੇ ਨੂੰ ਫੋਨ ਮਿਲਾ ਦਿੱਤਾ। ਪਾਲੇ ਨੇ ਕਿਹਾ, ਹਾਂ ਬਈ ਸੇਬਿਆ, ਤੂੰ ਇਸ ਸਮੇਂ ਕਿੱਥੇ ਆ? ਸੇਬਾ ਬੋਲਿਆ, ਕੀ ਗੱਲ ਬਾਈ, ਅੱਜ ਕਿਵੇਂ ਯਾਦ ਆ ਗਈ ਮੇਰੀ? ਯਾਰਾ, ਹੁਣ ਇਹ ਗੱਲ ਪੁੱਛਣ ਦਾ ਸਮਾਂ ਨਹੀਂ, ਪਰ ਤੂੰ ਇਹ ਦੱਸ ਮੈਨੂੰ ਤੂੰ ਹੈ ਕਿੱਥੇ? ਮੈਂ ਸ਼ਹਿਰ ਗਿਆ ਹੋਇਆ ਸੌਦਾ ਪੱਤਾ ਲੈਣ ਲਈ, ਪਰ ਗੱਲ ਕੀ ਹੈ, ਤੂੰ ਇਹ ਸਭ ਮੈਥੋਂ ਕਿਉਂ ਪੁੱਛ ਰਿਹਾ? ਬਾਈ, ਮੇਰੇ ਕੋਲ ਧੀਰੇ ਦਾ ਫੋਨ ਆਇਆ ਸੀ, ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਹੈ, ਉਹ ਤੈਨੂੰ ਕੁੱਟਣ ਵਾਸਤੇ ਮੈਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਸੀ, ਪਰ ਮੈਂ ਉਸਦੇ ਨਾਲ ਜਾਣ ਵਾਸਤੇ ਨਾ ਕਰ ਦਿੱਤੀ। ਬਾਕੀ ਬਾਈ, ਤੂੰ ਆਪਣਾ ਧਿਆਨ ਰੱਖੀਂ, ਉਹ ਹੁਣ ਉਹ ਹੁਣੇ ਹੀ ਮੈਨੂੰ ਲੱਗਦਾ ਤਿੰਨ ਚਾਰ ਮੁੰਡਿਆਂ ਨੂੰ ਲੈ ਕੇ ਤੈਨੂੰ ਰਾਹ ਵਿੱਚ ਘੇਰੇਗਾ। ਬਾਕੀ ਬਾਈ, ਤੂੰ ਆਉਂਦੇ ਹੋਏ ਆਪਣਾ ਧਿਆਨ ਰੱਖੀਂ, ਉਹ ਆਪਣੇ ਪਿਓ ਦੀ ਬੇਇੱਜ਼ਤੀ ਦਾ ਬਦਲਾ ਤੇਰੇ ਤੋਂ ਲੈਣਾ ਚਾਹੁੰਦਾ ਹੈ। ਤੂੰ ਇੱਕ ਕੰਮ ਕਰੀਂ, ਤੂੰ ਪਿੰਡ ਦੀ ਪਿਛਲੀ ਫਿਰਨੀ ਵਿੱਚੋਂ ਦੀ ਹੋ ਕੇ ਆਪਣੇ ਘਰ ਆਈਂ। ਬਾਕੀ ਬਾਈ, ਮੇਰਾ ਇਹ ਤੈਨੂੰ ਦੱਸਣਾ ਇੱਕ ਦੋਸਤ ਹੋਣ ਦੇ ਨਾਤੇ ਫਰਜ਼ ਬਣਦਾ ਸੀ, ਪਹਿਲਾਂ ਜੋ ਹੋਇਆ ਸੋ ਹੋਇਆ ਬਾਈ, ਮੁਆਫ ਕਰੀਂ। ਪਾਲੇ ਨੂੰ ਇਹ ਗੱਲ ਕਰਦੇ ਹੋਏ ਉਸ ਦੀਆਂ ਦੋਵੇਂ ਭੈਣਾਂ ਪ੍ਰੀਤੀ ਅਤੇ ਸ਼ਾਲੂ ਨੇ ਸੁਣ ਲਿਆ। ਉਹ ਦੋਵੇਂ ਭੈਣਾਂ ਮਨ ਹੀ ਮਨ ਵਿੱਚ ਕਹਿਣ ਲੱਗ ਪਈਆਂ, ਹੇ ਰੱਬਾ, ਤੇਰਾ ਸ਼ੁਕਰ ਆ, ਤੂੰ ਦੁਬਾਰਾ ਤੋਂ ਸਾਡੇ ਭਰਾ ਦੀ ਦੋਸਤੀ ਸੇਬੇ ਨਾਲ ਕਰਾ ਦਿੱਤੀ। ਦੂਜੇ ਪਾਸੇ ਧੀਰਾ ਆਪਣੇ ਤਿੰਨ ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਪਿੰਡ ਦੀ ਮੇਨ ਸੜਕ ਦੇ ਸਾਈਡ ਵਿੱਚ ਲੁਕ ਗਿਆ ਅਤੇ ਉਹ ਆਪਣੇ ਤਿੰਨ ਯਾਰਾਂ ਦੋਸਤਾਂ ਨਾਲ ਗੱਲ ਕਰ ਰਿਹਾ ਸੀ, ਅੱਜ ਤਾਂ ਉਸ ਦੀਆਂ ਪੂਰੀ ਦੀਆਂ ਲੱਤਾਂ ਬਾਹਾਂ ਤੋੜ ਕੇ ਰੱਖ ਦੇਣੀਆਂ ਨੇ। ਸੇਬਾ ਸੌਦਾ ਪੱਤਾ ਲੈ ਕੇ ਪਿੰਡ ਦੀ ਮੇਨ ਸੜਕ ਨੂੰ ਨਾ ਆਇਆ। ਸੇਬਾ ਪਿੰਡ ਦੇ ਪਿੱਛੋਂ ਆਉਂਦੀ ਹੋਈ ਕੱਚੀ ਫਿਰਨੀ ਤੋਂ ਆਉਂਦਾ ਹੋਇਆ ਆਪਣੇ ਘਰ ਪਹੁੰਚ ਗਿਆ ਅਤੇ ਜਦੋਂ ਧੀਰੇ ਅਤੇ ਉਸਦੇ ਤਿੰਨਾਂ ਦੋਸਤਾਂ ਨੂੰ ਖੜ੍ਹੇ ਹੋਏ ਕਈ ਘੰਟੇ ਗੁਜ਼ਰ ਗਏ, ਉਹ ਵੀ ਥੱਕ ਹਾਰ ਕੇ ਆਪਣੇ ਘਰ ਮੁੜ ਗਏ। ਧੀਰਾ ਮਨ ਹੀ ਮਨ ਸੋਚ ਰਿਹਾ ਸੀ ਕਿ ਉਹ ਕਿੱਥੇ ਚਲਾ ਗਿਆ ਜਿਹੜਾ ਹਾਲੇ ਤੱਕ ਪਿੰਡ ਹੀ ਨਹੀਂ ਮੁੜਿਆ। ਬਚਨ ਸਿਉਂ ਦਾ ਮੁੰਡਾ ਧੀਰਾ ਸੇਬੇ ਦੇ ਬਾਜ਼ਾਰ ਤੋਂ ਮੁੜਨ ਦਾ ਇੰਤਜ਼ਾਰ ਕਰਦਾ ਰਿਹਾ। ਉਸ ਨਾਲ ਖੜ੍ਹੇ ਹੋਏ ਤਿੰਨ ਚਾਰ ਦੋਸਤ ਵੀ ਬਿਲਕੁਲ ਅੱਕ ਗਏ ਅਤੇ ਉਹ ਧੀਰੇ ਨੂੰ ਪੁੱਛਣ ਲੱਗੇ ਕਿ ਤੈਨੂੰ ਪਤਾ ਪੱਕਾ ਪਤਾ ਹੈ ਉਹ ਬਾਜ਼ਾਰ ਗਿਆ ਹੋਇਆ ਹੈ? ਅਤੇ ਦੂਜੇ ਪਾਸੇ ਸੇਬੇ ਨੇ ਘਰ ਪਹੁੰਚ ਕੇ ਸਾਰੀ ਦੀ ਸਾਰੀ ਗੱਲ ਆਪਣੀ ਮਾਂ ਪ੍ਰੀਤਮ ਕੌਰ ਨੂੰ ਦੱਸ ਦਿੱਤੀ ਕਿ ਬਚਨ ਸਿਉਂ ਦਾ ਮੁੰਡਾ ਧੀਰਾ ਮੈਨੂੰ ਮਾਰਨ ਵਾਸਤੇ ਫਿਰ ਰਿਹਾ ਹੈ।
ਜਦੋਂ ਇਸ ਗੱਲ ਦਾ ਪਤਾ ਪ੍ਰੀਤਮ ਬੇਬੇ ਨੂੰ ਲੱਗਾ ਤਾਂ ਉਸ ਨੂੰ ਇਸ ਗੱਲ ਦੀ ਚਿੰਤਾ ਪੈ ਗਈ ਕਿ ਕਿਤੇ ਕੱਲ੍ਹ ਨੂੰ ਜੇ ਮੇਰਾ ਪੁੱਤ ਉਸ ਨੂੰ ਇਕੱਲਾ ਕਿਤੇ ਮਿਲ ਗਿਆ ਤਾਂ ਉਹ ਸੇਬੇ ਨੂੰ ਜ਼ਰੂਰ ਨੁਕਸਾਨ ਪਹੁੰਚਾ ਸਕਦਾ ਹੈ। ਇਸ ਲਈ ਪ੍ਰੀਤਮ ਬੇਬੇ ਨੇ ਇਸ ਗੱਲ ਨੂੰ ਸਰਪੰਚ ਸਾਹਿਬ ਨੂੰ ਦੱਸਣਾ ਸਹੀ ਸਮਝਿਆ। ਪ੍ਰੀਤਮ ਬੇਬੇ ਆਪਣੇ ਪੁੱਤ ਨੂੰ ਕਹਿਣ ਲੱਗੀ, ਤੂੰ ਚਿੰਤਾ ਨਾ ਕਰ, ਬਸ ਇੱਕ ਗੱਲ ਦਾ ਧਿਆਨ ਰੱਖੀਂ, ਜੇ ਕਿਤੇ ਧੀਰਾ ਤਿੰਨ ਚਾਰ ਮੁੰਡਿਆਂ ਨੂੰ ਨਾਲ ਲੈ ਕੇ ਖੜ੍ਹਾ ਹੋਵੇ ਤਾਂ ਤੂੰ ਉਹਨਾਂ ਕੋਲ ਕਦੇ ਵੀ ਨਾ ਜਾਈਂ। ਬਾਕੀ ਮੈਂ ਕਰਦੀ ਹਾਂ ਗੱਲ ਸਰਪੰਚ ਸਾਹਿਬ ਨਾਲ ਆ ਕੇ। ਅਚਾਨਕ ਹੀ ਪ੍ਰੀਤਮ ਬੇਬੇ ਨੂੰ ਉਹ ਬੈਗ ਲੱਭ ਗਿਆ ਜਿਸ ਦੇ ਵਿੱਚ ਸੇਬੇ ਨੇ ਢਾਈ ਲੱਖ ਰੁਪਏ ਰੱਖਿਆ ਸੀ ਅਤੇ ਪ੍ਰੀਤਮ ਬੇਬੇ ਪੁੱਛਣ ਲੱਗ ਪਈ, ਪੁੱਤ ਇਹ ਪੈਸੇ ਤੂੰ ਕਿੱਥੋਂ ਲੈ ਕੇ ਆਇਆ ਹੈ? ਤਾਂ ਫਿਰ ਸੇਬੇ ਨੇ ਆਪਣੀ ਮਾਂ ਨੂੰ ਬਿਲਕੁਲ ਸੱਚ-ਸੱਚ ਦੱਸ ਦਿੱਤਾ ਕਿ ਇਹ ਪੈਸੇ ਮੈਂ ਜਿਹੜੇ ਮੇਰੇ ਕੋਲ ਗਹਿਣੇ ਪਏ ਸੀ ਉਹਨਾਂ ਨੂੰ ਗਿਰਵੀ ਰੱਖ ਕੇ ਫਿਰ ਮੈਂ ਪੈਸੇ ਲੈ ਕੇ ਆਇਆ ਹਾਂ। ਪ੍ਰੀਤਮ ਬੇਬੇ ਨੇ ਕਿਹਾ, ਪਰ ਪੁੱਤਰ ਤੂੰ ਇੰਨੇ ਸਾਰੇ ਪੈਸੇ ਕਰਨੇ ਕੀ ਸੀ? ਸੇਬਾ ਬੋਲਿਆ, ਮਾਂ ਮੈਂ ਇਹ ਪੈਸੇ ਸ਼ੀਲਾ ਨੂੰ ਉਸ ਨਰਕ ਵਿੱਚੋਂ ਕੱਢਣ ਕਰਕੇ ਨਾਲ ਲੈ ਕੇ ਗਿਆ ਸੀ। ਜੇਕਰ ਉਹ ਕਮਲਾ ਮੇਰੇ ਨਾਲ ਸ਼ੀਲਾ ਨੂੰ ਨਾਲ ਭੇਜਦੀ ਤਾਂ ਉਸ ਨੂੰ ਇਹ ਪੈਸੇ ਦੇਣੇ ਸੀ। ਪਰ ਮਾਂ ਤੂੰ ਇਹ ਜਾਣ ਕੇ ਹੈਰਾਨ ਹੋਵੇਂਗੀ, ਉਸ ਔਰਤ ਨੇ ਮੇਰੇ ਤੋਂ ਇੱਕ ਵੀ ਪੈਸਾ ਨਹੀਂ ਲਿਆ। ਸ਼ੀਲਾ ਨੂੰ ਮੇਰੇ ਨਾਲ ਬਿਨਾਂ ਪੈਸਿਆਂ ਲਏ ਹੀ ਤੋਰ ਦਿੱਤਾ। ਪ੍ਰੀਤਮ ਬੇਬੇ ਇਹ ਸੁਣ ਕੇ ਬੜੀ ਹੈਰਾਨ ਹੋਈ ਤੇ ਉਸ ਔਰਤ ਦਾ ਵੀ ਸ਼ੁਕਰਾਨਾ ਕੀਤਾ। ਬੇਬੇ ਨੇ ਕਿਹਾ ਕਿ ਪੁੱਤ ਇਹੋ ਜਿਹੀ ਇਨਸਾਨੀਅਤ ਲੋਕਾਂ ਦੇ ਵਿੱਚ ਰੱਬ ਹੀ ਪਾਉਂਦਾ, ਨਹੀਂ ਤਾਂ ਅੱਜ ਕੱਲ੍ਹ ਤਾਂ ਬਹੁਤ ਬੁਰਾ ਹਾਲ ਹੈ ਲੋਕਾਂ ਦਾ, ਪੈਸੇ ਤੋਂ ਬਿਨਾਂ ਤਾਂ ਕੋਈ ਕੰਮ ਹੀ ਕਰਦੇ ਹੀ ਨਹੀਂ। ਜਿਉਂ-ਜਿਉਂ ਤੇਰਾਂ ਅਪ੍ਰੈਲ ਨੇੜੇ ਆ ਰਹੀ ਸੀ, ਤਿਉਂ-ਤਿਉਂ ਵਿਸਾਖੀ ਦਾ ਮੇਲਾ ਸੇਬੇ ਦੇ ਪਿੰਡ ਵਿੱਚ ਨੇੜੇ ਆ ਰਿਹਾ ਸੀ। ਇਸ ਦਿਨ ਸੇਬੇ ਦੇ ਸਾਰੇ ਰਿਸ਼ਤੇਦਾਰ ਉਹਨਾਂ ਦੇ ਘਰ ਆਉਂਦੇ ਨੇ। ਇਸ ਗੱਲ ਦੀ ਚਿੰਤਾ ਪ੍ਰੀਤਮ ਬੇਬੇ ਨੂੰ ਵੀ ਸੀ ਕਿ ਸਾਰੇ ਰਿਸ਼ਤੇਦਾਰ ਮੇਰੇ ਘਰ ਵਿੱਚ ਆ ਕੇ ਮੇਰੇ ਤੋਂ ਪਤਾ ਨਹੀਂ ਕੀ ਕੀ ਪੁੱਛਣਗੇ। ਪਰ ਪ੍ਰੀਤਮ ਬੇਬੇ ਨੂੰ ਆਪਣੇ ਪੁੱਤ ਦਾ ਘਰ ਵਸਦਾ ਹੋਇਆ ਦੇਖ ਕੇ ਸਭ ਤੋਂ ਜ਼ਿਆਦਾ ਖੁਸ਼ੀ ਹੋ ਰਹੀ ਸੀ। ਦੂਜੇ ਪਾਸੇ ਹਾਲੇ ਤੱਕ ਪ੍ਰੀਤਮ ਬੇਬੇ ਦੇ ਪੇਕਿਆਂ ਕਿਸੇ ਨੂੰ ਵੀ ਪਤਾ ਨਹੀਂ ਲੱਗਾ ਕਿ ਉਹਨਾਂ ਦੇ ਘਰ ਸ਼ੀਲਾ ਆਈ ਹੈ। ਪ੍ਰੀਤਮ ਬੇਬੇ ਨੇ ਹਾਲੇ ਤੱਕ ਆਪਣੀ ਧੀ ਨੂੰ ਛੱਡ ਕੇ ਕਿਸੇ ਨੂੰ ਵੀ ਨਹੀਂ ਸੀ ਦੱਸਿਆ ਸ਼ੀਲਾ ਬਾਰੇ। ਸੇਬੇ ਦੀ ਭੈਣ ਭੋਲੀ ਦਾ ਅਚਾਨਕ ਫੋਨ ਆ ਗਿਆ ਬੇਬੇ ਨੂੰ ਅਤੇ ਉਹ ਆਪਣੀ ਮਾਂ ਨੂੰ ਆਖਣ ਲੱਗੀ, ਮਾਂ ਐਤਕੀਂ ਵਿਸਾਖੀ ਉੱਤੇ ਅਸੀਂ ਨਹੀਂ ਆਉਣਾ, ਕਿਉਂਕਿ ਮਾਂ ਮੈਂ ਨਹੀਂ ਚਾਹੁੰਦੀ ਉੱਥੇ ਕੋਈ ਕਲੇਸ਼ ਪਵੇ ਮੇਰੇ ਆਉਣ ਕਰਕੇ। ਤੇ ਮਾਂ ਮੈਂ ਤੈਨੂੰ ਪਤਾ ਹੀ ਹੈ ਰੇਸ਼ਮ ਕਿੰਨਾ ਗੁੱਸੇ ਵਾਲਾ ਬੰਦਾ ਹੈ, ਜੇਕਰ ਉਸ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਉਸਨੇ ਉੱਥੇ ਹੀ ਹੰਗਾਮਾ ਖੜ੍ਹਾ ਕਰ ਦੇਣਾ। ਮਾਂ ਮੈਨੂੰ ਇਸ ਗੱਲ ਦਾ ਵੀ ਡਰ ਹੈ ਕਿ ਉਹ ਇਸ ਮੇਲੇ ਉੱਤੇ ਆਏ ਸਾਲ ਜਾਂਦਾ ਹੈ, ਕਿਤੇ ਐਤਕੀਂ ਵੀ ਉਹ ਤੁਹਾਡੇ ਪਿੰਡ ਆਉਣ ਵਾਸਤੇ ਮੈਨੂੰ ਕਹਿਣ ਨਾ ਲੱਗ ਪਵੇ। ਪ੍ਰੀਤਮ ਬੇਬੇ ਬੋਲੀ, ਪੁੱਤ ਕੋਈ ਨਾ, ਕੋਈ ਗੱਲ ਨਹੀਂ, ਜੋ ਹੋਵੇਗਾ ਵੇਖੀ ਜਾਊ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗਣਾ ਹੀ ਆ ਪੁੱਤ। ਪੁੱਤ ਕਿਸੇ ਦੀ ਜ਼ਿੰਦਗੀ ਦੁਬਾਰਾ ਤੋਂ ਸਹੀ ਰਾਹ ਉੱਤੇ ਆ ਜਾਵੇ ਫਿਰ ਤਾਂ ਬਦਨਾਮੀ ਹੀ ਸਹੀ ਪੁੱਤ। ਤੈਨੂੰ ਪਤਾ ਨਹੀਂ ਪੁੱਤ ਸ਼ਾਇਦ ਉਹ ਔਰਤ ਦਾ ਪਿਛੋਕੜ ਕੀ ਹੈ, ਜੇਕਰ ਤੂੰ ਸੁਣਨਾ ਚਾਹੁੰਦੀ ਹੈ ਤਾਂ ਸੁਣ। ਤੇਰੇ ਭਰਾ ਸੇਬੇ ਨੇ ਮੈਨੂੰ ਉਸ ਬਾਰੇ ਸਾਰਾ ਦੱਸਿਆ। ਉਹ ਕੋਈ ਐਰੇ ਗੈਰੇ ਘਰ ਤੋਂ ਨਹੀਂ, ਉਸ ਨੂੰ ਕੋਈ ਔਰਤ ਧੋਖੇ ਦੇ ਨਾਲ ਵੇਸ਼ਵਾਵਾਂ ਦੇ ਕੋਠੇ ਵਿੱਚ ਛੱਡ ਆਈ। ਉਹ ਜਾਣਬੁੱਝ ਕੇ ਉੱਥੇ ਨਹੀਂ ਗਈ ਸੀ ਪੁੱਤ। ਉੱਥੇ ਉਸ ਨੂੰ ਰਹਿੰਦੇ ਹੋਏ ਹਾਲੇ ਦੋ ਤਿੰਨ ਦਿਨ ਹੀ ਹੋਏ ਸੀ ਅਤੇ ਤਦੇ ਹੀ ਤੇਰਾ ਭਰਾ ਉਸ ਨੂੰ ਉਸ ਨਰਕ ਦੇ ਵਿੱਚੋਂ ਕੱਢ ਕੇ ਲੈ ਆਇਆ। ਪੁੱਤਰ ਉਸ ਦਾ ਪਤੀ ਪਹਿਲੇ ਮਰ ਚੁੱਕਿਆ। ਉਹ ਦੋਵੇਂ ਕਿਰਾਏ ਦੇ ਘਰ 'ਤੇ ਰਹਿੰਦੇ ਸੀ ਅਤੇ ਉਹਨਾਂ ਦੋਵਾਂ ਨੇ ਆਪ ਪਹਿਲਾਂ ਆਪਸੀ ਸਹਿਮਤ ਵਿੱਚ ਵਿਆਹ ਕਰਵਾ ਲਿਆ। ਜਦੋਂ ਇਹ ਗੱਲ ਭੋਲੀ ਨੇ ਸੁਣੀ ਤਾਂ ਉਹ ਥੋੜ੍ਹੀ ਜਿਹੀ ਸੋਚਣ ਲੱਗ ਪਈ ਅਤੇ ਆਪਣੀ ਮਾਂ ਨੂੰ ਆਖਣ ਲੱਗੀ, ਅੱਛਾ ਮਾਂ, ਤਾਂ ਇਹ ਗੱਲ ਹੈ। ਹਾਂ ਪੁੱਤ, ਜਦੋਂ ਪਹਿਲੀ ਵਾਰ ਮੈਂ ਉਸ ਨੂੰ ਮਿਲੀ ਤਾਂ ਪੁੱਤ ਇਸ ਦੇ ਸੁਭਾਅ ਨੂੰ ਵੇਖ ਕੇ ਮੈਨੂੰ ਕੁਛ ਵੀ ਇਸ ਦੇ ਅੰਦਰ ਮਾੜਾ ਨਹੀਂ ਲੱਗਿਆ। ਹੁਣ ਵੀ ਕਈ ਦਿਨ ਹੋ ਚੁੱਕੇ ਇਸ ਨੂੰ ਸਾਡੇ ਘਰ ਆਈ ਨੂੰ ਅਤੇ ਇੱਕ ਵੀ ਸ਼ਿਕਾਇਤ ਦਾ ਮੌਕਾ ਉਸਨੇ ਮੈਨੂੰ ਨਹੀਂ ਦਿੱਤਾ। ਬਾਕੀ ਰਹੀ ਘਰ ਦੇ ਕੰਮ ਦੀ ਗੱਲ, ਸਾਰਾ ਦਿਨ ਉਹ ਵਿਚਾਰੀ ਘਰ ਦੇ ਕੰਮ ਵਿੱਚ ਲੱਗੀ ਰਹਿੰਦੀ। ਘਰ ਦਾ ਝਾੜੂ ਪੋਚਾ, ਘਰ ਵਿੱਚ ਰੋਟੀ ਪਾਣੀ ਸਭ ਕੁਝ ਉਸਨੇ ਸੰਭਾਲ ਰੱਖਿਆ। ਪੁੱਤ, ਕਈ ਇਨਸਾਨਾਂ ਦੀਆਂ ਮਜਬੂਰੀਆਂ ਹੁੰਦੀਆਂ ਤੇ ਫਿਰ ਜੇਕਰ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਤਾਂ ਉਹ ਆਪਣੇ ਆਪ ਨੂੰ ਸਾਬਿਤ ਕਰ ਦਿੰਦੇ ਨੇ। ਬਾਕੀ ਰਹੀ ਗੱਲ ਤੇਰੇ ਆਉਣ ਦੀ, ਤੂੰ ਖੁਸ਼ ਹੋ ਕੇ ਆਵੀਂ। ਬਾਕੀ ਰਹੀ ਗੱਲ ਲੋਕਾਂ ਦੀ, ਉਹਨਾਂ ਦੀ ਪਰਵਾਹ ਨਾ ਕਰੀਂ। ਇਹ ਗੱਲ ਸੁਣ ਕੇ ਭੋਲੀ ਨੂੰ ਕੁਛ ਹੱਦ ਤੱਕ ਭਰੋਸਾ ਜਿਹਾ ਹੋ ਗਿਆ। ਠੀਕ ਹੈ ਮੇਰੀ ਮਾਂ, ਜਿੱਦਾਂ ਤੈਨੂੰ ਖੁਸ਼ੀ ਮਿਲੇ ਮੈਂ ਉਵੇਂ ਹੀ ਉਹਦੇ 'ਚ ਹੀ ਰਾਜੀ ਹਾਂ। ਚਲੋ ਫਿਰ ਇਸ ਵਿਸਾਖੀ 'ਤੇ ਮੈਂ ਅਤੇ ਰੇਸ਼ਮ ਜ਼ਰੂਰ ਆਵਾਂਗੇ। ਬਾਕੀ ਮਾਂ, ਤੂੰ ਆਪਣਾ ਖਿਆਲ ਰੱਖੀਂ ਅਤੇ ਮਾਂ ਇੱਕ ਗੱਲ ਹੋਰ, ਜੇ ਕਿਤੇ ਮੇਰੀ ਸੱਸ ਨੂੰ ਪਤਾ ਲੱਗ ਗਿਆ ਫਿਰ ਮੈਂ ਕੀ ਕਰੂੰ? ਪੁੱਤ, ਤੂੰ ਇੰਨਾ ਨਾ ਘਬਰਾਇਆ ਕਰ। ਬਾਕੀ ਤੂੰ ਤੇ ਰੇਸ਼ਮ ਜਦੋਂ ਮੇਰੇ ਕੋਲ ਆਓਗੇ ਤਾਂ ਮੈਂ ਰੇਸ਼ਮ ਨੂੰ ਆਪਣੇ ਤਰੀਕੇ ਨਾਲ ਸਮਝਾ ਦੇਵਾਂਗੀ। ਤੂੰ ਬਹੁਤ ਫਿਕਰ ਨਾ ਕਰ। ਫੋਨ ਕੱਟ ਕੇ ਪ੍ਰੀਤਮ ਬੇਬੇ ਸਰਪੰਚ ਦੇ ਘਰ ਵੱਲ ਨੂੰ ਹੋ ਤੁਰੀ। ਸਰਪੰਚ ਦਾ ਘਰ ਪਿੰਡ ਤੋਂ ਥੋੜ੍ਹਾ ਜਿਹਾ ਬਾਹਰਲੇ ਪਾਸੇ ਪੈਂਦਾ ਸੀ। ਇਸ ਲਈ ਪ੍ਰੀਤਮ ਬੇਬੇ ਹੌਲੀ-ਹੌਲੀ ਤੁਰ ਕੇ ਫਿਰਨੀ ਤੋਂ ਹੁੰਦੀ ਹੋਈ ਸਰਪੰਚ ਦੇ ਘਰ ਵੱਲ ਜਾ ਰਹੀ ਸੀ। ਰਾਹ ਵਿੱਚ ਕੁਝ ਪਿੰਡ ਦੀਆਂ ਬਜ਼ੁਰਗ ਜਵਾਨ ਕੁੜੀਆਂ ਇੱਕ ਔਰਤ ਦਾ ਪਥਵਾੜਾ ਧਰਵਾ ਰਹੀਆਂ ਸਨ। ਕੁੜੀਆਂ ਪਾਥੀਆਂ ਪੱਥ ਕੇ ਔਰਤਾਂ ਨੂੰ ਦੇ ਰਹੀਆਂ ਸਨ ਅਤੇ ਉਹ ਔਰਤਾਂ ਗੁਹਾਰੇ ਦੇ ਆਲੇ-ਦੁਆਲੇ ਉਹ ਗਿੱਲੀਆਂ ਪਾਥੀਆਂ ਦੇ ਨਾਲ-ਨਾਲ ਪਲਿੱਥਣ ਲਾ ਰਹੀਆਂ ਸਨ। ਜਦੋਂ ਪ੍ਰੀਤਮ ਬੇਬੇ ਨੇ ਵੇਖਿਆ ਕਿ ਉਹਨਾਂ ਵਿੱਚੋਂ ਕੁਝ ਔਰਤਾਂ ਪ੍ਰੀਤਮ ਬੇਬੇ ਵੱਲ ਨੂੰ ਟੇਢੀ ਜਿਹੀ ਨਜ਼ਰ ਕਰਕੇ ਇੱਕ ਦੂਜੇ ਨਾਲ ਗੱਲਾਂ ਕਰਨ ਲੱਗ ਪਈਆਂ। ਉਹਨਾਂ ਵਿੱਚੋਂ ਹੀ ਬਚਨ ਸਿਉਂ ਦੀ ਪਤਨੀ ਬੈਠੀ ਸੀ। ਉਹ ਪ੍ਰੀਤਮ ਬੇਬੇ ਵੱਲ ਨੂੰ ਟੇਢੀ ਜਿਹੀ ਨਜ਼ਰ ਕਰਦੇ ਹੋਏ ਦੂਜੀ ਔਰਤ ਨੂੰ ਕਹਿਣ ਲੱਗ ਪਈ ਕਿ ਇਸ ਬੁਰੀ ਬਲਾ ਨੂੰ ਇੱਥੇ ਨਾ ਬੁਲਾ ਲਿਓ, ਸਾਰੇ ਦਾ ਸਾਰਾ ਪਲੇਥਣ ਲਗਾਇਆ ਹੋਇਆ ਥੱਲੇ ਡਿੱਗ ਜਾਵੇਗਾ। ਉਹਨਾਂ ਵਿੱਚੋਂ ਕੁਝ ਔਰਤਾਂ ਹੱਸਣ ਲੱਗ ਪਈਆਂ ਅਤੇ ਕੁਝ ਚੁੱਪ ਰਹੀਆਂ। ਜਦੋਂ ਪ੍ਰੀਤਮ ਬੇਬੇ ਨੇ ਇਹ ਗੱਲ ਸੁਣੀ ਤਾਂ ਉਸਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਜੈਬੋ ਨੂੰ ਕਹਿਣ ਲੱਗੀ, ਜਿਹੜਾ ਤੂੰ ਹੱਥ ਵਿੱਚ ਗੋਬਰ ਫੜਿਆ ਹੋਇਆ ਹੈ, ਮੈਂ ਆਹੀ ਤੇਰੇ ਮੂੰਹ ਉੱਤੇ ਮੜ ਦੇਣਾ। ਮੈਨੂੰ ਲੱਗਦਾ ਉਸ ਦਿਨ ਤੈਨੂੰ ਸਵਾਦ ਨਹੀਂ ਆਇਆ ਜਦੋਂ ਭਰੀ ਪੰਚਾਇਤ ਵਿੱਚ ਤੇਰੇ ਪ੍ਰਾਹੁਣੇ ਦੇ ਮੂੰਹ ਤੇ ਘਸੁੰਨ ਵੱਜਿਆ ਸੀ। ਜਦੋਂ ਇਹ ਗੱਲ ਜੈਬੋ ਨੇ ਸੁਣੀ ਤਾਂ ਉਹ ਇੱਕਦਮ ਸੁੰਨ-ਮਸੁੰਨੀ ਰਹਿ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਅੱਗੇ ਕੀ ਬੋਲੇ ਤੇ ਕੀ ਨਾ। ਉਹ ਹੜਬੜਾਹਟ ਦੇ ਵਿੱਚ ਕਹਿਣ ਲੱਗੀ, ਚੱਲ ਚੱਲ ਆਪਣਾ ਕੰਮ ਕਰ ਜਾ ਕੇ। ਉਹਨਾਂ ਵਿੱਚੋਂ ਕੁਝ ਔਰਤਾਂ ਆਪਣੇ ਹੱਥਾਂ ਨੂੰ ਥੋੜ੍ਹਾ ਜਿਹਾ ਪਾਣੀ ਦੇ ਨਾਲ ਸਾਫ਼ ਕਰਕੇ ਪ੍ਰੀਤਮ ਬੇਬੇ ਕੋਲ ਆ ਗਈਆਂ ਤੇ ਗੱਲਾਂ ਬਾਤਾਂ ਕਰਨ ਲੱਗ ਪਈਆਂ। ਇੱਕ ਔਰਤ ਨੇ ਬੇਬੇ ਨੂੰ ਪੁੱਛਿਆ ਕਿ ਤੁਸੀਂ ਅੱਜ ਇੱਧਰ ਕਿੱਧਰ ਜਾ ਰਹੇ ਹੋ? ਤਾਂ ਪ੍ਰੀਤਮ ਬੇਬੇ ਨੇ ਕਿਹਾ ਕਿ ਮੈਂ ਅੱਜ ਬਚਨ ਸਿਉਂ ਦੇ ਮੁੰਡੇ ਦੀ ਧਰਨ ਸਹੀ ਕਰਵਾਉਣ ਵਾਸਤੇ ਪੰਚਾਇਤ ਸਾਹਿਬ ਕੋਲ ਜਾ ਰਹੀ ਹਾਂ। ਔਰਤਾਂ ਨੇ ਪੁੱਛਿਆ, ਕੀ ਗੱਲ ਹੋ ਗਈ ਭਾਈ? ਪ੍ਰੀਤਮ ਬੇਬੇ ਬੋਲੀ, ਆਹ ਤਾਂ ਤੁਸੀਂ ਬਚਨ ਸਿਉਂ ਦੀ ਘਰਵਾਲੀ ਨੂੰ ਪੁੱਛ ਲਓ ਜਿਹੜੀ ਸਾਹਮਣੇ ਬੈਠੀ ਹੈ। ਇਹ ਗੱਲ ਕਹਿ ਕੇ ਪ੍ਰੀਤਮ ਬੇਬੇ ਅੱਗੇ ਤੁਰ ਪਈ ਅਤੇ ਉਹ ਔਰਤਾਂ ਆਪਣੇ ਕੰਮ ਲੱਗ ਗਈਆਂ।
ਦੂਜੇ ਪਾਸੇ ਘਰ ਦੇ ਵਿੱਚ ਸੇਬਾ ਅਤੇ ਸ਼ੀਲਾ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ। ਸ਼ੀਲਾ ਆਪਣੇ ਮਾਂ-ਪਿਓ, ਭਰਾ ਅਤੇ ਪਿਛੋਕੜ ਬਾਰੇ ਸੇਬੇ ਨੂੰ ਸਾਰਾ ਕੁਝ ਦੱਸ ਰਹੀ ਸੀ। ਸੇਬਾ ਵੀ ਸ਼ੀਲਾ ਦੀ ਇੱਕ-ਇੱਕ ਗੱਲ ਨੂੰ ਬੜੀ ਚੰਗੀ ਤਰ੍ਹਾਂ ਸੁਣ ਰਿਹਾ ਸੀ। ਸ਼ੀਲਾ ਦੱਸ ਰਹੀ ਸੀ ਕਿ ਹੁਣ ਮੇਰੀ ਮਾਂ ਨੇ ਵੀ ਮੇਰੇ ਕੋਲ ਫੋਨ ਕਰਨਾ ਬਿਲਕੁਲ ਬੰਦ ਕਰ ਦਿੱਤਾ। ਪਹਿਲਾਂ ਤਾਂ ਕਦੇ-ਕਦੇ ਕਰ ਵੀ ਦਿੰਦੀ ਸੀ, ਕਿਉਂਕਿ ਮੇਰਾ ਜਿਹੜਾ ਪਿਓ ਹੈ ਉਹ ਬਹੁਤ ਗੁੱਸੇ ਵਾਲਾ, ਉਹ ਨਹੀਂ ਚਾਹੁੰਦਾ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਵਾਂ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਹੋਣੀ ਨੂੰ ਕੌਣ ਟਾਲ ਸਕਦਾ ਹੈ। ਸੇਬੇ ਨੇ ਕਿਹਾ, ਚਲੋ ਜੀ ਹੁਣ ਕੋਈ ਗੱਲ ਨਹੀਂ, ਜੋ ਹੋਇਆ ਬਸ ਇਹ ਸਮਝ ਲਓ ਕਿ ਰੱਬ ਦੀ ਰਜ਼ਾ ਵਿੱਚ ਹੋਇਆ। ਦੂਜੇ ਪਾਸੇ ਪ੍ਰੀਤਮ ਬੇਬੇ ਨੇ ਸਰਪੰਚ ਦੇ ਘਰ ਜਾ ਕੇ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ ਕਿ ਧੀਰਾ ਉਸਦੇ ਪੁੱਤ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਫਿਰ ਰਿਹਾ ਹੈ ਅਤੇ ਸਰਪੰਚ ਨੇ ਪ੍ਰੀਤਮ ਬੇਬੇ ਨੂੰ ਕਿਹਾ, ਮੈਂ ਹੁਣ ਉਸਦੇ ਪਿਓ ਕੋਲ ਫੋਨ ਕਰਦਾ ਹਾਂ, ਮੈਂ ਵੇਖਦਾ ਹਾਂ ਕਿਹੜੀ ਬਦਮਾਸ਼ੀ ਉਸ ਵਿੱਚ ਵੜੀ ਹੋਈ ਹੈ। ਸਰਪੰਚ ਨੇ ਤਦੇ ਹੀ ਬਚਨ ਸਿੰਘ ਨੂੰ ਫੋਨ ਕਰਕੇ ਉਸ ਨੂੰ ਚੰਗੀ ਤਰ੍ਹਾਂ ਝਾੜ ਭੰਨ ਕਰ ਦਿੱਤੀ। ਬਚਨ ਸਿੰਘ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਸ਼ਰਮਿੰਦਾ ਹੋਇਆ ਪਿਆ ਸੀ, ਪਰ ਫਿਰ ਬਚਨ ਸਿੰਘ ਨੇ ਆਪਣੇ ਪੁੱਤਰ ਨੂੰ ਬੁਲਾ ਕੇ ਉਸ ਦੀ ਵੀ ਚੰਗੀ ਤਰ੍ਹਾਂ ਖਿੱਚ ਧੂਹ ਕੀਤੀ। ਬਚਨ ਸਿੰਘ ਦੀਆਂ ਤੱਤੀਆਂ ਤੱਤੀਆਂ ਗੱਲਾਂ ਸੁਣ ਕੇ ਧੀਰੇ ਦਾ ਹੋਰ ਵੀ ਗੁੱਸਾ ਵੱਧ ਗਿਆ। ਧੀਰੇ ਦੇ ਮਨ ਵਿੱਚ ਇਹ ਠਾਣ ਲਈ ਕਿ ਹੁਣ ਮੈਂ ਹੁਣ ਮੈਂ ਨਹੀਂ ਕੁਝ ਕਰਾਂਗਾ, ਪਰ ਮੈਂ ਕਿਸੇ ਤੋਂ ਕੁਛ ਨਾ ਕੁਛ ਜ਼ਰੂਰ ਕਰਵਾਵਾਂਗਾ। ਪ੍ਰੀਤਮ ਬੇਬੇ ਵਾਪਸ ਆਪਣੇ ਘਰ ਮੁੜ ਆਈ। ਰਾਤ ਹੋ ਗਈ ਅਤੇ ਵਿਚਾਰੀ ਸ਼ੀਲਾ ਬੇਬੇ ਦੇ ਕੋਲ ਪਏ ਮੰਜੇ ਉੱਤੇ ਆਰਾਮ ਦੇ ਨਾਲ ਪਈ ਸੀ। ਅਚਾਨਕ ਹੀ ਬੇਬੇ ਨੇ ਸ਼ੀਲਾ ਨੂੰ ਇਸ਼ਾਰੇ ਇਸ਼ਾਰੇ ਵਿੱਚ ਸੇਬੇ ਦੇ ਕਮਰੇ ਵਿੱਚ ਜਾਣ ਲਈ ਕਿਹਾ। ਵਿਚਾਰੀ ਸ਼ੀਲਾ ਹੌਲੀ-ਹੌਲੀ ਸੇਬੇ ਦੇ ਕਮਰੇ ਵਿੱਚ ਜਾ ਕੇ ਉਸਦੇ ਖੱਬੇ ਪਾਸੇ ਵਾਲੇ ਬੈੱਡ 'ਤੇ ਪੈ ਗਈ, ਪਰ ਉਸ ਸਮੇਂ ਸੇਬਾ ਬਹੁਤ ਗੂੜ੍ਹੀ ਨੀਂਦ ਵਿੱਚ ਸੋ ਰਿਹਾ ਸੀ। ਸ਼ੀਲਾ ਨੂੰ ਪਏ ਹੋਏ ਅੱਧਾ ਘੰਟਾ ਹੀ ਹੋਇਆ ਸੀ ਕਿ ਅਚਾਨਕ ਹੀ ਸੇਬੇ ਨੇ ਨੀਂਦ ਵਿੱਚ ਕਾਲਥ ਲੈਂਦੇ ਹੋਏ ਆਪਣੀ ਇੱਕ ਬਾਂਹ ਸ਼ੀਲਾ ਉੱਤੇ ਰੱਖ ਦਿੱਤੀ। ਸ਼ੀਲਾ ਨੂੰ ਇੰਜ ਪ੍ਰਤੀਤ ਹੋਇਆ ਕਿ ਕਿਸੇ ਆਪਣੇ ਨੇ ਅੱਜ ਪਹਿਲੀ ਵਾਰ ਉਸ ਨੂੰ ਜੱਫੀ ਪਾਈ ਹੈ। ਫਿਰ ਥੋੜ੍ਹੀ ਦੇਰ ਬਾਅਦ ਸ਼ੀਲਾ ਨੇ ਵੀ ਆਪਣੀ ਬਾਂਹ ਸੇਬੇ ਉੱਤੇ ਰੱਖ ਲਈ। ਫਿਰ ਉਹਨਾਂ ਦਾ ਆਪਸ ਵਿੱਚ ਇੱਕ ਸੱਚੇ ਅਤੇ ਪਵਿੱਤਰ ਰਿਸ਼ਤੇ ਵਾਂਗ ਇਜ਼ਹਾਰ ਹੋਇਆ। ਦੋ ਦਿਨਾਂ ਬਾਅਦ ਸੇਬੇ ਦੇ ਪਿੰਡ ਵਿੱਚ ਵਿਸਾਖੀ ਦਾ ਬਹੁਤ ਵੱਡਾ ਮੇਲਾ ਆ ਰਿਹਾ ਸੀ। ਸੇਬੇ ਦੀਆਂ ਮਾਸੀਆਂ, ਮਾਮੇ ਅਤੇ ਭੈਣ, ਪਤਾ ਨਹੀਂ ਹੋਰ ਕਿੰਨੇ ਕੁ ਰਿਸ਼ਤੇਦਾਰ ਘਰ ਦੇ ਵਿੱਚ ਆਉਣਾ ਸੀ। ਪ੍ਰੀਤਮ ਬੇਬੇ ਵਿਚਾਰੀ ਸ਼ੀਲਾ ਨੂੰ ਕਹਿਣ ਲੱਗੀ ਕਿ ਪੁੱਤਰ, ਅਸੀਂ ਆਪਣੇ ਘਰ ਦੇ ਵਿੱਚ ਚੰਗਾ ਪ੍ਰਬੰਧ ਕਰਨਾ ਹੈਗਾ, ਕਿਉਂਕਿ ਵਿਸਾਖੀ ਵਾਲੇ ਦਿਨ ਸਾਡੇ ਹਰ ਸਾਲ ਦੀ ਤਰ੍ਹਾਂ ਕਾਫੀ ਰਿਸ਼ਤੇਦਾਰ ਆਉਂਦੇ ਹਨ। ਸ਼ੀਲਾ ਕਹਿਣ ਲੱਗੀ ਕਿ ਮਾਤਾ ਜੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਜਿਹੜੇ ਜਿਹੜੇ ਸਮਾਨ ਦੀ ਲੋੜ ਹੈ ਅਸੀਂ ਸੇਬੇ ਨੂੰ ਲਿਖਵਾ ਦੇਵਾਂਗੇ, ਉਹ ਬਾਜ਼ਾਰੋਂ ਲੈ ਕੇ ਆਵੇਗਾ। ਦੂਜੇ ਪਾਸੇ ਸੇਬੇ ਦੀ ਭੈਣ ਨੇ ਆਪਣੇ ਪਤੀ ਰੇਸ਼ਮ ਨੂੰ ਇਹ ਪਹਿਲਾਂ ਹੀ ਦੱਸ ਦਿੱਤਾ ਦੱਸਣਾ ਚੰਗਾ ਸਮਝਿਆ, ਸੇਬੇ ਨੇ ਸ਼ੀਲਾ ਨਾਲ ਕੋਰਟ ਮੈਰਿਜ ਕਰਵਾ ਲਈ ਹੈ। ਭੋਲੀ ਆਪਣੇ ਪਤੀ ਰੇਸ਼ਮ ਦੇ ਕੋਲ ਜਾ ਕੇ ਬਹਿ ਗਈ ਅਤੇ ਹਲੀਮੀ ਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਭੋਲੀ ਡਰਦੀ ਹੋਈ ਬੋਲੀ, ਮੈਂ ਤੁਹਾਨੂੰ ਕੁਝ ਬਹੁਤ ਜ਼ਰੂਰੀ ਗੱਲ ਦੱਸਣਾ ਚਾਹੁੰਦੀ ਹਾਂ, ਸ਼ਾਇਦ ਤੁਹਾਨੂੰ ਇਹ ਗੱਲ ਚੰਗੀ ਵੀ ਨਾ ਲੱਗੇ। ਰੇਸ਼ਮ ਬੋਲਿਆ, ਇਸ ਵਿੱਚ ਚੰਗਾ ਜਾਂ ਮਾੜਾ ਲੱਗਣ ਵਾਲੀ ਕੀ ਗੱਲ ਹੈ ਯਾਰ, ਤੂੰ ਖੁੱਲ੍ਹ ਕੇ ਦੱਸ, ਕੋਈ ਚੱਕਰ ਨਹੀਂ। ਉਸ ਸਮੇਂ ਰੇਸ਼ਮ ਆਪਣੀ ਛੋਟੀ ਜਿਹੀ ਪਿਆਰੀ ਧੀ ਦੇ ਨਾਲ ਖੇਡ ਰਿਹਾ ਸੀ। ਭੋਲੀ ਬੋਲੀ, ਜੀ ਇਸ ਤਰ੍ਹਾਂ ਹੈ ਕਿ ਮੇਰੇ ਭਰਾ ਸੇਬੇ ਨੇ ਕਿਸੇ ਔਰਤ ਨਾਲ ਕੋਰਟ ਮੈਰਿਜ ਕਰਵਾ ਲਈ ਹੈ। ਜਦੋਂ ਇਹ ਗੱਲ ਰੇਸ਼ਮ ਨੇ ਸੁਣੀ ਤਾਂ ਉਹ ਭੋਲੀ ਵੱਲ ਵੇਖ ਕੇ ਅੱਖਾਂ ਦੀਆਂ ਪਿਫੜਾਂ ਨੂੰ ਉੱਪਰ ਚੱਕਦੇ ਹੋਏ ਹੈਰਾਨ ਹੋ ਕੇ ਵੇਖਣ ਲੱਗਿਆ।
ਅਤੇ ਉਹ ਥੋੜ੍ਹੀ ਦੇਰ ਵਾਸਤੇ ਚੁੱਪ ਜਿਹਾ ਕਰ ਗਿਆ ਤੇ ਦਿਮਾਗ ਦੇ ਵਿੱਚ ਸੋਚਣ ਲੱਗ ਪਿਆ ਕਿ ਮੈਨੂੰ ਤਾਂ ਖਬਰ ਹੀ ਨਹੀਂ ਕੀਤੀ। ਅਚਾਨਕ ਭੋਲੀ ਬੋਲੀ, ਤੁਸੀਂ ਐਵੇਂ ਹੀ ਨਾ ਇਸ ਦੀ ਟੈਨਸ਼ਨ ਲੈ ਕੇ ਬਹਿ ਜਾਇਓ। ਮੈਨੂੰ ਵੀ ਇਸ ਗੱਲ ਦਾ ਅੱਜ ਸਵੇਰੇ ਸਵੇਰੇ ਹੀ ਪਤਾ ਲੱਗਾ। ਮੇਰੇ ਭਰਾ ਨੇ ਵਿਚਾਰੇ ਨੇ ਡਰਦੇ ਮਾਰੇ ਕਿਸੇ ਨੂੰ ਵੀ ਇਸ ਗੱਲ ਬਾਰੇ ਦੱਸਣਾ ਨਹੀਂ ਸੀ ਸਮਝਿਆ। ਉਸ ਨੂੰ ਉਹ ਔਰਤ ਪਸੰਦ ਆ ਗਈ, ਉਸਨੇ ਕੋਰਟ ਮੈਰਿਜ ਕਰ ਲਈ ਅਤੇ ਮੈਂ ਸੁਣਿਆ ਉਹ ਔਰਤ ਬਹੁਤ ਰੱਜੇ ਪੁੱਜੇ ਘਰ ਦੀ ਹੈ। ਰੇਸ਼ਮ ਭੋਲੀ ਦੀਆਂ ਗੱਲਾਂ ਨੂੰ ਚੁੱਪਚਾਪ ਹੋ ਕੇ ਸੁਣ ਰਿਹਾ ਸੀ। ਫਿਰ ਅਚਾਨਕ ਹੀ ਰੇਸ਼ਮ ਬੋਲ ਪਿਆ, ਉਹ ਤਾਂ ਗੱਲ ਭਾਗਵਾਨੇ ਤੇਰੀ ਬਿਲਕੁਲ ਠੀਕ ਹੈ, ਪਰ ਸਾਨੂੰ ਦੱਸਣਾ ਤਾਂ ਬਣਦਾ ਸੀ। ਅਸੀਂ ਕਿਹੜਾ ਉੱਥੇ ਜਾ ਕੇ ਰਿਸ਼ਤੇ ਨੂੰ ਭਾਨੀ ਮਾਰ ਦੇਣੀ ਸੀ। ਬਾਕੀ ਚਲੋ ਜੇਕਰ ਉਸਦਾ ਘਰ ਵਸਦਾ ਤਾਂ ਮੈਂ ਇਸ ਵਿੱਚ ਬਿਲਕੁਲ ਰਾਜੀ ਹਾਂ, ਪਰ ਫਿਰ ਵੀ ਯਾਰ ਉਸ ਨੂੰ ਸਾਨੂੰ ਦੱਸਣਾ ਚਾਹੀਦਾ ਸੀ ਕੋਰਟ ਮੈਰਿਜ ਕਰਵਾਉਣ ਤੋਂ ਪਹਿਲਾਂ। ਆਖਰ ਨੂੰ ਮੈਂ ਉਸਦਾ ਜੀਜਾ ਲੱਗਦਾ। ਇਹ ਗੱਲ ਸੁਣ ਕੇ ਭੋਲੀ ਹੱਸਣ ਲੱਗ ਪਈ ਅਤੇ ਭੋਲੀ ਨੂੰ ਹੁਣ ਸਾਹ ਵਿੱਚ ਸਾਹ ਆਇਆ ਜਦੋਂ ਉਸਨੇ ਆਪਣੇ ਪਤੀ ਰੇਸ਼ਮ ਨੂੰ ਠੰਡਾ ਜਿਹਾ ਹੁੰਦਾ ਦੇਖਿਆ, ਨਹੀਂ ਤਾਂ ਉਹ ਵਿਚਾਰੀ ਬਹੁਤ ਜ਼ਿਆਦਾ ਡਰੀ ਹੋਈ ਸੀ ਕਿ ਕਿਤੇ ਰੇਸ਼ਮ ਗੁੱਸਾ ਹੀ ਨਾ ਕਰ ਆਵੇ ਜਾਵੇ। ਅਤੇ ਤੁਹਾਨੂੰ ਪਤਾ ਹੀ ਹੋਣਾ, ਤੇਰਾਂ ਅਪ੍ਰੈਲ ਨੂੰ ਮੇਰੇ ਪੇਕਿਆਂ ਵਿੱਚ ਵਿਸਾਖੀ ਦਾ ਮੇਲਾ ਹੁੰਦਾ। ਅਸੀਂ ਹਰ ਸਾਲ ਵਾਂਗੂ ਉੱਥੇ ਹੁਣ ਵੀ ਜਾ ਕੇ ਆਵਾਂਗੇ। ਜਦੋਂ ਇਹ ਗੱਲ ਰੇਸ਼ਮ ਨੇ ਸੁਣੀ ਤਾਂ ਉਹ ਥੋੜ੍ਹਾ ਜਿਹਾ ਮੱਥੇ ਵਿੱਚ ਵੱਟ ਪਾਉਂਦਾ ਹੋਇਆ ਬੋਲਿਆ, ਅੱਛਾ ਅੱਛਾ, ਹੁਣ ਇੰਨਾ ਵੀ ਨਾ ਖੁਸ਼ ਹੋ, ਚਲੇ ਜਾਵਾਂਗੇ, ਇੰਨੀ ਕਾਹਲ ਵੀ ਨਹੀਂ ਹੈ। ਜਦੋਂ ਇਹ ਗੱਲ ਭੋਲੀ ਨੇ ਸੁਣੀ ਤਾਂ ਉਸਦੇ ਮਨ ਨੂੰ ਤਸੱਲੀ ਜਿਹੀ ਆ ਗਈ। ਕਹਿਣ ਲੱਗੀ, ਸ਼ੁਕਰ ਹੈ ਰੱਬਾ, ਤੂੰ ਸਭ ਕੁਝ ਸੰਭਾਲ ਲਿਆ। ਹੇ ਪਰਮਾਤਮਾ, ਬਸ ਤੂੰ ਇੰਨੀ ਕਿਰਪਾ ਜ਼ਰੂਰ ਰੱਖੀਂ ਕਿ ਸ਼ੀਲਾ ਬਾਰੇ ਰੇਸ਼ਮ ਨੂੰ ਇਹ ਨਾ ਪਤਾ ਲੱਗੇ ਕਿ ਉਹ ਕਿਸੇ ਵੇਸ਼ਵਾ ਦੇ ਕੋਠੇ ਵਿੱਚੋਂ ਆਈ ਹੈ, ਨਹੀਂ ਤਾਂ ਮੇਰਾ ਇਸ ਘਰ ਦੇ ਵਿੱਚ ਜੀਣਾ ਦੁੱਭਰ ਹੋ ਜਾਵੇਗਾ। ਦੂਜੇ ਪਾਸੇ ਪ੍ਰੀਤਮ ਬੇਬੇ ਆਪਣੇ ਪਰਿਵਾਰ ਦੇ ਨਾਲ ਰਿਸ਼ਤੇਦਾਰਾਂ ਦੇ ਆਉਣ ਦੇ ਲਈ ਰਾਸ਼ਨ ਪਾਣੀ ਇਕੱਠਾ ਕਰ ਰਹੀ ਸੀ। ਰਿਸ਼ਤੇਦਾਰਾਂ ਦੀ ਮਹਿਮਾਨ ਨਵਾਜ਼ੀ ਕਰਨ ਦੇ ਲਈ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਸਨ। ਦੂਜੇ ਪਾਸੇ ਪਾਲੇ ਦੀਆਂ ਦੋਵੇਂ ਭੈਣਾਂ ਆਪਣੀ ਮਾਂ ਨੂੰ ਵਾਰ-ਵਾਰ ਪੁੱਛ ਰਹੀਆਂ ਸੀ ਕਿ ਅਸੀਂ ਸੇਬੇ ਵੀਰ ਦੇ ਘਰ ਦੀ ਬਹੂ ਨੂੰ ਵੇਖ ਆਈਏ, ਕਿਉਂਕਿ ਪਹਿਲਾਂ ਸੇਬਾ ਉਹਨਾਂ ਦੇ ਘਰ ਆਮ ਹੀ ਆਉਂਦਾ ਜਾਂਦਾ ਰਹਿੰਦਾ ਸੀ। ਉਹਨਾਂ ਵਿਚਾਰੀਆਂ ਦਾ ਵਾਰ-ਵਾਰ ਮਨ ਕਰ ਰਿਹਾ ਸੀ ਅਸੀਂ ਪ੍ਰੀਤਮ ਬੇਬੇ ਦੀ ਨੂੰਹ ਨੂੰ ਇੱਕ ਵਾਰ ਜ਼ਰੂਰ ਵੇਖ ਕੇ ਆਈਏ, ਪਰ ਉਹਨਾਂ ਦੋਵਾਂ ਭੈਣਾਂ ਦੀ ਮਾਂ ਪਾਲੇ ਦੇ ਡਰ ਕਰਕੇ ਉਹਨਾਂ ਨੂੰ ਉੱਥੋਂ ਜਾਣ ਤੋਂ ਦੇ ਰੋਕ ਰਹੀ ਸੀ। ਕਿਤੇ ਪਾਲੇ ਨੂੰ ਪਤਾ ਲੱਗ ਗਿਆ ਤੇ ਦੋਵਾਂ ਭੈਣਾਂ ਉੱਥੇ ਗਈਆਂ ਹਨ ਤਾਂ ਪਤਾ ਨਹੀਂ ਪਾਲੇ ਨੇ ਉਹਨਾਂ ਦੋਵਾਂ ਭੈਣਾਂ ਦੇ ਨਾਲ ਕਿਹੋ ਜਿਹਾ ਸਲੂਕ ਕਰਨਾ। ਇਸ ਕਰਕੇ ਉਹਨਾਂ ਦੋਵਾਂ ਦੀ ਮਾਂ ਉਹਨਾਂ ਦੋਵਾਂ ਭੈਣਾਂ ਨੂੰ ਸਮਝਾ ਰਹੀ ਸੀ, ਪੁੱਤ ਤੁਸੀਂ ਸਮਝਿਆ ਕਰੋ, ਹੁਣ ਤੁਸੀਂ ਨਿਆਣੀਆਂ ਨਹੀਂ ਰਹੀਆਂ, ਤੁਸੀਂ ਹੁਣ ਵੱਡੀਆਂ ਹੋ ਗਈਆਂ, ਹਰ ਗੱਲ ਉੱਤੇ ਜਿੱਦ ਨਹੀਂ ਕਰੀਦੀ ਹੁੰਦੀ। ਉਹ ਦੋਵੇਂ ਭੈਣਾਂ ਮੂੰਹ ਜਿਹਾ ਬਣਾ ਕੇ ਚੁੱਪਚਾਪ ਕਰਕੇ ਬੈਠ ਗਈਆਂ। ਪਰ ਫਿਰ ਵੀ ਛੋਟੀ ਭੈਣ ਵੱਡੀ ਨੂੰ ਕਹਿਣ ਲੱਗੀ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਉਹਨਾਂ ਦੇ ਘਰ ਜ਼ਰੂਰ ਜਾ ਕੇ ਆਵਾਂਗੇ। ਹਾਲੇ ਪਾਲਾ ਵੀ ਚੰਗੀ ਤਰ੍ਹਾਂ ਸੇਬੇ ਨਾਲ ਬੋਲਣ ਨਹੀਂ ਸੀ ਲੱਗਿਆ, ਪਰ ਪਾਲਾ ਸੇਬੇ ਤੋਂ ਗੁੱਸਾ ਵੀ ਨਹੀਂ ਸੀ। ਉਹ ਤਾਂ ਬਸ ਪਿੰਡ ਦੇ ਵਿੱਚ ਲੋਕਾਂ ਦੇ ਸਾਹਮਣੇ ਬਦਨਾਮੀ ਤੋਂ ਡਰਦਾ ਹੋਇਆ ਉਸ ਦੇ ਘਰ ਨਹੀਂ ਜਾ ਰਿਹਾ ਸੀ। ਬਾਕੀ ਪਾਲੇ ਨੇ ਸੱਥ ਵਿੱਚ ਜਾਣਾ ਵੀ ਬਿਲਕੁਲ ਬੰਦ ਕਰ ਦਿੱਤਾ। ਹੁਣ ਉਹ ਬਸ ਆਪਣੇ ਕੰਮ ਦੇ ਨਾਲ ਕੰਮ ਰੱਖਦਾ। ਪਾਲੇ ਦੀ ਛੋਟੀ ਭੈਣ ਆਪਣੀ ਵੱਡੀ ਭੈਣ ਨੂੰ ਕਹਿਣ ਲੱਗੀ, ਨੀ ਗੱਲ ਸੁਣ ਮੇਰੀ, ਅਸੀਂ ਚੋਰੀ ਚੋਰੀ ਪ੍ਰੀਤਮ ਬੇਬੇ ਦੇ ਘਰ ਜਾ ਕੇ ਆਵਾਂਗੇ। ਵੱਡੀ ਭੈਣ ਕਹਿਣ ਲੱਗੀ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਜੇਕਰ ਪਾਲੇ ਵੀਰ ਨੂੰ ਪਤਾ ਲੱਗ ਗਿਆ ਕਿ ਅਸੀਂ ਬੇਬੇ ਪ੍ਰੀਤਮ ਦੇ ਘਰ ਜਾ ਕੇ ਆਈਆਂ, ਪਤਾ ਨਹੀਂ ਉਹ ਸਾਡਾ ਕੀ ਹਸ਼ਰ ਕਰਨਾ। ਤੂੰ ਆਪਣੀਆਂ ਸਲਾਹਾਂ ਆਪਣੇ ਕੋਲ ਰੱਖ, ਮੈਂ ਤਾਂ ਨਹੀਂ ਜਾਂਦੀ।
ਪਾਲੇ ਦੀ ਛੋਟੀ ਭੈਣ ਹਾਲੇ ਦਰਵਾਜ਼ੇ ਕੋਲ ਗਈ ਹੀ ਸੀ ਕਿ ਵੱਡੀ ਭੈਣ ਨੇ ਹਾਕ ਮਾਰ ਕੇ ਉਸ ਨੂੰ ਰੋਕ ਕੇ ਕਿਹਾ, "ਖੜ੍ਹ ਜਾ ਚੰਦਰੀਏ, ਮੈਂ ਵੀ ਆਉਂਦੀ ਹਾਂ। ਤੂੰ ਇਕੱਲੀ ਕੁੱਟ ਖਾਂਦੀ ਮੈਨੂੰ ਚੰਗੀ ਨਹੀਂ ਲੱਗੇਂਗੀ। ਚੱਲ ਫਿਰ ਮੈਂ ਵੀ ਤੇਰੇ ਨਾਲ ਚੱਲਦੀ ਹਾਂ, ਜੇ ਫੜੇ ਗਏ ਤਾਂ ਅਸੀਂ ਦੋਨੋਂ ਹੀ ਕੁੱਟ ਖਾ ਲਵਾਂਗੇ।" ਉਹਨਾਂ ਦੋਵਾਂ ਨੇ ਪਹਿਲਾਂ ਸਾਰੇ ਘਰ ਵੱਲ ਵਿੱਚ ਵੇਖਿਆ, ਉਹਨਾਂ ਨੂੰ ਕੋਈ ਵੀ ਵਿਖ ਤਾਂ ਨਹੀਂ ਰਿਹਾ। ਉਹਨਾਂ ਦੀ ਮਾਂ ਗੁਸਲਖਾਨੇ ਦੇ ਵਿੱਚ ਨਹਾ ਰਹੀ ਸੀ ਤਾਂ ਉਹਨਾਂ ਨੇ ਉਸ ਸਮੇਂ ਨੂੰ ਸਹੀ ਸਮਝਿਆ ਤੇ ਸੋਚਿਆ ਕਿ ਹੁਣ ਇੱਥੋਂ ਨਿਕਲ ਜਾਈਏ। ਉਹ ਵਿਚਾਰੀਆਂ ਦੋਵੇਂ ਦੱਬੇ ਦੱਬੀ ਪੈਰ ਜਲਦੀ ਹੀ ਪ੍ਰੀਤਮ ਬੇਬੇ ਦੇ ਘਰ ਵੱਲ ਨੂੰ ਵੱਧ ਰਹੀਆਂ ਸਨ। ਉਹ ਦੋਵੇਂ ਅੱਖ ਬਚਾ ਕੇ ਆਸੇ-ਪਾਸੇ ਵੇਖਦੀਆਂ ਹੋਈਆਂ ਜਾ ਰਹੀਆਂ ਸਨ। ਉਹ ਮਨ ਹੀ ਮਨ ਅੰਦਰ ਡਰ ਰਹੀਆਂ ਸਨ ਕਿਤੇ ਉਹਨਾਂ ਦਾ ਭਰਾ ਪਾਲਾ ਉਹਨਾਂ ਨੂੰ ਕਿਤੇ ਵੇਖ ਨਾ ਲਵੇ। ਪ੍ਰੀਤਮ ਬੇਬੇ ਦਾ ਘਰ ਸੌ ਕਦਮ ਦੀ ਦੂਰੀ ਰਹਿ ਗਿਆ ਸੀ। ਇੰਨੇ ਨੂੰ ਪਤਾ ਨਹੀਂ ਕਿੱਥੋਂ ਬਚਨ ਸਿਉਂ ਦੀ ਪਤਨੀ ਜੈਬੋ ਬਦਕਿਸਮਤੀ ਨਾਲ ਆਪਣੇ ਘਰ ਤੋਂ ਬਾਹਰ ਨਿਕਲ ਕੇ ਗਲੀ ਦੇ ਵਿੱਚ ਝਾਕਣ ਲੱਗ ਪਈ ਅਤੇ ਭੈੜੀ ਕਿਸਮਤ ਉਹਨਾਂ ਦੋਵਾਂ ਭੈਣਾਂ ਦੀ ਕਿ ਉਸ ਮਾੜੀ ਜਨਾਨੀ ਨੇ ਉਹਨਾਂ ਨੂੰ ਵੇਖ ਲਿਆ। ਬਚਨ ਸਿਉਂ ਦੀ ਪਤਨੀ ਜੈਬੋ ਮਨ ਹੀ ਮਨ ਵਿੱਚ ਸੋਚਣ ਲੱਗੀ ਕਿ ਇਹ ਦੋਵੇਂ ਭੈਣਾਂ ਅੱਜ ਕਿੱਧਰ ਨੂੰ ਚਲੀਆਂ। ਉਹ ਆਪਣੀਆਂ ਭੈੜੀਆਂ ਅੱਖਾਂ ਦੇ ਨਾਲ ਉਹਨਾਂ ਦੋਵਾਂ ਭੈਣਾਂ ਨੂੰ ਵੇਖਦੀ ਰਹੀ, ਜਦੋਂ ਤੱਕ ਉਹ ਪ੍ਰੀਤਮ ਬੇਬੇ ਦੇ ਘਰ ਵੜ ਨਹੀਂ ਗਈਆਂ। ਛੋਟੀ ਭੈਣ ਦੀ ਨਜ਼ਰ ਪ੍ਰੀਤਮ ਬੇਬੇ ਦੇ ਘਰ ਵਿੱਚ ਵੜਨ ਤੋਂ ਪਹਿਲਾਂ ਪਿੱਛੇ ਖੜ੍ਹੀ ਹੋਈ ਜੈਬੋ ਤੇ ਚਲੀ ਗਈ ਅਤੇ ਜਦੋਂ ਛੋਟੀ ਭੈਣ ਨੇ ਉਸ ਮਾੜੀ ਜਨਾਨੀ ਨੂੰ ਵੇਖਿਆ ਤਾਂ ਅੰਦਰ ਵੜਦੇ ਹੀ ਉਸਨੇ ਆਪਣੀ ਵੱਡੀ ਭੈਣ ਦਾ ਹੱਥ ਖਿੱਚ ਕੇ ਰੋਕਦੇ ਹੋਏ ਕਿਹਾ, "ਭੈਣੇ, ਜਿਸ ਗੱਲ ਦਾ ਡਰ ਸੀ ਉਹ ਤਾਂ ਹੋ ਹੀ ਗਿਆ, ਬਾਕੀ ਹੁਣ ਦੇਖੀ ਤਾਂ ਜਾਊ।" ਵੱਡੀ ਭੈਣ ਨੇ ਛੋਟੀ ਨੂੰ ਪੁੱਛਿਆ, "ਕੀ ਹੋ ਗਿਆ ਹੁਣ, ਅਸੀਂ ਪਹੁੰਚ ਤਾਂ ਗਏ ਅੰਦਰ?" "ਗੱਲ ਅੰਦਰ ਪਹੁੰਚਣ ਦੀ ਨਹੀਂ ਭੈਣੇ, ਸਾਨੂੰ ਇਸ ਪਿੰਡ ਦੇ ਤੁਰਦੇ ਫਿਰਦੇ ਅਖਬਾਰ ਨੇ ਵੇਖ ਲਿਆ।" ਜਦੋਂ ਇਹ ਗੱਲ ਵੱਡੀ ਭੈਣ ਨੇ ਸੁਣੀ, ਉਸਦੇ ਤਾਂ ਸਾਹ ਉੱਪਰ ਦੇ ਉੱਪਰ ਥੱਲੇ ਦੇ ਥੱਲੇ ਰਹਿ ਗਏ। "ਤੇਰਾ ਮਤਲਬ ਜੈਬੋ ਤਾਈ ਨੇ ਵੇਖ ਲਿਆ?" ਵੱਡੀ ਭੈਣ ਨੇ ਆਪਣੇ ਮਨ ਨੂੰ ਪੱਥਰ ਜਿਹਾ ਬਣਾ ਕੇ ਛੋਟੀ ਭੈਣ ਨੂੰ ਕਿਹਾ, "ਹੁਣ ਕਿਉਂ ਡਰਦੀ ਐਂ? ਜੋ ਹੋਊ ਦੇਖੀ ਜਾਊ, ਕੁਟਾਪਾ ਤਾਂ ਸਾਡੇ ਦੋਹਾਂ ਦਾ ਹੀ ਹੋਊਗਾ। ਤੂੰ ਚਿੰਤਾ ਨਾ ਕਰ, ਤੇਰੇ ਵਾਸਤੇ ਕੁੱਟ ਮੈਂ ਜ਼ਿਆਦਾ ਖਾ ਲਵਾਂਗੀ, ਪਰ ਜਿਹੜਾ ਅਸੀਂ ਹੁਣ ਕੰਮ ਕਰਨ ਆਈਆਂ ਉਹ ਤਾਂ ਕਰਕੇ ਜਾਈਏ।" ਛੋਟੀ ਭੈਣ ਅਤੇ ਵੱਡੀ ਭੈਣ ਪ੍ਰੀਤਮ ਬੇਬੇ ਦੇ ਘਰ ਦੇ ਵਿੱਚ ਵੜਦੇ ਹੋਏ ਸਿੱਧਾ ਵਿੱਚ ਜਾ ਕੇ ਵੱਡੀ ਭੈਣ ਨੇ ਪ੍ਰੀਤਮ ਬੇਬੇ ਨੂੰ ਆਵਾਜ਼ ਮਾਰੀ, "ਪ੍ਰੀਤਮ ਤਾਈ ਜੀ, ਘਰੇ ਹੀ ਹੋ?" ਜਦੋਂ ਪ੍ਰੀਤਮ ਬੇਬੇ ਨੇ ਵੱਡੀ ਭੈਣ ਦੀ ਆਵਾਜ਼ ਸੁਣੀ ਤਾਂ ਉਹ ਝੱਟ ਸਮਝ ਗਈ, ਇਹ ਪਾਲੇ ਦੀ ਭੈਣ ਦੀ ਆਵਾਜ਼ ਹੈ। ਪ੍ਰੀਤਮ ਬੇਬੇ ਬੋਲੀ, "ਧੰਨ ਭਾਗ ਸਾਡੇ ਕੁੜੀਓ, ਤੁਸੀਂ ਦੋਵੇਂ ਸਾਡੇ ਘਰ ਆਈਆਂ। ਮੈਨੂੰ ਤਾਂ ਪੁੱਤ ਯਕੀਨ ਨਹੀਂ ਹੋ ਰਿਹਾ, ਤੁਹਾਨੂੰ ਤੁਹਾਡੇ ਘਰਦਿਆਂ ਨੇ ਸਾਡੇ ਘਰ ਭੇਜ ਕਿਵੇਂ ਦਿੱਤਾ। ਜੀ ਆਇਆਂ ਨੂੰ ਪੁੱਤਰ ਜੀ, ਜੀ ਆਇਆਂ ਨੂੰ।" ਪ੍ਰੀਤਮ ਬੇਬੇ ਨੇ ਦੋਵਾਂ ਨੂੰ ਆਪਣੇ ਗਲ ਨਾਲ ਲਾ ਲਿਆ ਅਤੇ ਸਿੱਧਾ ਬੈਠਕ ਵਿੱਚ ਜਾ ਕੇ ਬਿਠਾ ਦਿੱਤਾ। ਰਸੋਈ ਵਿੱਚ ਕੰਮ ਕਰਦੀ ਹੋਈ ਸ਼ੀਲਾ ਨੂੰ ਜਾ ਕੇ ਬੇਬੇ ਜੀ ਨੇ ਕਿਹਾ, "ਪੁੱਤ, ਦੋ ਗਲਾਸ ਪਾਣੀ ਦੇ ਉਹਨਾਂ ਦੋਵਾਂ ਕੁੜੀਆਂ ਨੂੰ ਦੇ ਕੇ ਆ। ਤੈਨੂੰ ਪਤਾ ਦੋਵੇਂ ਕੁੜੀਆਂ ਕੌਣ ਨੇ?" ਸ਼ੀਲਾ ਆਖਣ ਲੱਗੀ, "ਨਹੀਂ ਬੇਬੇ ਜੀ, ਮੈਨੂੰ ਨਹੀਂ ਪਤਾ ਕੌਣ ਹੈ। ਭਲਾ ਕੌਣ ਨੇ ਉਹ ਬੇਬੇ ਜੀ?" "ਪੁੱਤ, ਉਹ ਸੇਬੇ ਦੋਸਤ ਪਾਲੇ ਦੀਆਂ ਸਕੀਆਂ ਭੈਣਾਂ ਨੇ।" ਜਦੋਂ ਸ਼ੀਲਾ ਨੇ ਇਹ ਸੁਣੀ ਤਾਂ ਉਹਨੂੰ ਗੋਡੇ-ਗੋਡੇ ਚਾਅ ਚੜ੍ਹ ਗਿਆ। ਉਹ ਸੋਚਣ ਲੱਗੀ, ਹੇ ਰੱਬਾ, ਤੇਰਾ ਲੱਖ ਲੱਖ ਸ਼ੁਕਰ, ਜਦੋਂ ਦੀ ਮੈਂ ਇਸ ਘਰ ਵਿੱਚ ਆਈ ਹਾਂ ਕੋਈ ਤਾਂ ਪਿੰਡ ਵਿੱਚੋਂ ਮੈਨੂੰ ਮਿਲਣ ਵਾਸਤੇ ਆਇਆ। ਸ਼ੀਲਾ ਨੇ ਜਲਦੀ-ਜਲਦੀ ਸਟੀਲ ਦੇ ਦੋ ਗਲਾਸਾਂ ਦੇ ਵਿੱਚ ਘੜੇ ਦਾ ਪਾਣੀ ਪਾ ਕੇ ਟਰੇ ਵਿੱਚ ਰੱਖਦੇ ਹੋਏ ਸਿੱਧਾ ਜਾ ਕੇ ਬੈਠਕ ਵਿੱਚ ਬੈਠ ਗਈ। ਦੋਵਾਂ ਭੈਣਾਂ ਨੂੰ ਦਿੱਤਾ। ਜਦੋਂ ਦੋਵਾਂ ਭੈਣਾਂ ਨੇ ਸ਼ੀਲਾ ਭਾਬੀ ਨੂੰ ਦੇਖਿਆ ਤਾਂ ਦੋਵੇਂ ਸ਼ੀਲਾ ਦੀ ਨੌ-ਨੁਹਾਰ ਅਤੇ ਸਾਦਗੀ ਨੂੰ ਵੇਖ ਕੇ ਬਿਲਕੁਲ ਹੈਰਾਨ ਰਹਿ ਗਈਆਂ ਤੇ ਮਨ ਹੀ ਮਨ ਵਿੱਚ ਸੋਚਣ ਲੱਗ ਪਈਆਂ, ਲੋਕਾਂ ਨੂੰ ਪਤਾ ਨਹੀਂ ਕਿ ਕਿੱਧਰੋਂ ਅਸ਼ਲੀਲ ਨਜ਼ਰ ਆਉਂਦੀ ਹੈ, ਪਰ ਇਸ ਦਾ ਤਾਂ ਰਹਿਣ-ਸਹਿਣ, ਚੱਲਣਾ, ਵੇਖਣਾ, ਸਿਰ ਉੱਤੇ ਚੁੰਨੀ, ਇੰਨੀ ਜ਼ਿਆਦਾ ਸਾਦਗੀ, ਬੱਲੇ ਓ ਰੱਬਾ, ਤੇਰੇ ਵੀ ਰੰਗ ਨਿਆਰੇ ਨੇ। ਦੋਵਾਂ ਭੈਣਾਂ ਨੇ ਸਤਿਕਾਰ ਦੇ ਨਾਲ ਸ਼ੀਲਾ ਭਾਬੀ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਅੱਗੋਂ ਸ਼ੀਲਾ ਨੇ ਵੀ ਬਹੁਤ ਪਿਆਰ ਦੇ ਨਾਲ ਸਤਿ ਸ਼੍ਰੀ ਦਾ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੱਤਾ।
ਇੰਨੇ ਨੂੰ ਸੇਬਾ ਵੀ ਬਾਹਰੋਂ ਆ ਗਿਆ ਤੇ ਸਿੱਧਾ ਜਾ ਕੇ ਬੈਠਕ ਵਿੱਚ ਉਹਨਾਂ ਦੋਵਾਂ ਭੈਣਾਂ ਦੇ ਨਾਲ ਗੱਲਾਂ ਕਰ ਰਹੀ ਆਪਣੀ ਬੇਬੇ ਅਤੇ ਸ਼ੀਲਾ ਦੇ ਕੋਲ ਜਾ ਕੇ ਬਹਿ ਗਿਆ। ਵਿਚਾਰੀ ਪ੍ਰੀਤਮ ਬੇਬੇ ਨੂੰ ਇਹ ਨਹੀਂ ਪਤਾ ਕਿ ਦੋਵਾਂ ਭੈਣਾਂ ਕਿਸ ਹਾਲਤ ਵਿੱਚੋਂ ਗੁਜ਼ਰਦੇ ਹੋਏ ਉਹਨਾਂ ਦੇ ਘਰ ਪਹੁੰਚੀਆਂ ਨੇ, ਪਰ ਉਹ ਦੋਵੇਂ ਭੈਣਾਂ ਸਭ ਕੁਝ ਭੁੱਲ ਭੁਲਾ ਕੇ ਉੱਥੇ ਬੈਠ ਕੇ ਉਹਨਾਂ ਨਾਲ ਹਾਸੇ ਮਜ਼ਾਕ ਦੀਆਂ ਗੱਲਾਂ ਕਰਨ ਲੱਗ ਪਈਆਂ। ਉਹਨਾਂ ਦੋਵਾਂ ਭੈਣਾਂ ਨੂੰ ਇੱਥੇ ਆਉਣ ਦਾ ਅੰਜਾਮ ਪਤਾ ਨਹੀਂ ਸੀ, ਪਰ ਉਹ ਰੱਬ ਦੀਆਂ ਮੂਰਤਾਂ ਬੇਬਾਕ ਹੋ ਕੇ ਹੱਸ ਖੇਡ ਕੇ ਗੱਲਾਂ ਕਰ ਰਹੀਆਂ ਸਨ। ਦੂਜੇ ਪਾਸੇ ਬਚਨ ਸਿਉਂ ਦੀ ਪਤਨੀ ਜੈਬੋ ਮੜਕ ਮੜਕ ਕਰਦੇ ਹੋਏ ਸਿੱਧਾ ਹੀ ਪਾਲੇ ਦੇ ਘਰ ਜਾ ਪਹੁੰਚੀ। ਉੱਥੇ ਜਾ ਕੇ ਉਹ ਪਾਲੇ ਦੀ ਮਾਂ ਜਸਬੀਰ ਕੌਰ ਨੂੰ ਪੁੱਛਣ ਲੱਗ ਪਈ ਕਿ ਤੁਹਾਡੇ ਘਰ ਵਿੱਚ ਤੁਹਾਡੀਆਂ ਧੀਆਂ ਨਹੀਂ ਵਿਖਾਈ ਦੇ ਰਹੀਆਂ, ਕਿਤੇ ਬਾਹਰ ਤਾਂ ਨਹੀਂ ਗਈਆਂ ਉਹ? ਜਸਬੀਰ ਕੌਰ ਬੋਲੀ, ਲੈ ਭੈਣੇ, ਉਹ ਬਾਹਰ ਕਿਉਂ ਜਾਣਗੀਆਂ ਮੈਨੂੰ ਦੱਸੇ ਬਗੈਰ? ਤੂੰ ਬੈਠ ਵਿਹੜੇ ਵਿੱਚ, ਮੈਂ ਹੁਣੇ ਅੰਦਰੋਂ ਜਾ ਕੇ ਉਹਨਾਂ ਨੂੰ ਬੁਲਾ ਕੇ ਲਿਆਉਂਦੀ ਹਾਂ। ਜਦੋਂ ਜਸਬੀਰ ਕੌਰ ਅੰਦਰ ਗਈ ਤਾਂ ਉਹ ਦੋਵੇਂ ਕਮਰਿਆਂ ਉਸਨੇ ਸਾਰੇ ਕਮਰਿਆਂ ਦੇ ਵਿੱਚ ਪੂਰੀ ਛਾਣਬੀਣ ਕੀਤੀ, ਉਸ ਨੂੰ ਆਪਣੀਆਂ ਦੋਨੇ ਧੀਆਂ ਵਿਖਾਈ ਨਹੀਂ ਦਿੱਤੀਆਂ। ਉਹ ਘਬਰਾਉਂਦੀ ਹੋਈ ਬਾਹਰ ਆਈ ਅਤੇ ਜੈਬੋ ਨੂੰ ਆਖਣ ਲੱਗੀ ਕਿ ਹੁਣੇ ਤਾਂ ਇੱਥੇ ਸੀ ਦੋਵੇਂ, ਕਿੱਥੇ ਚਲੀਆਂ ਗਈਆਂ, ਉਹ ਵੀ ਮੈਨੂੰ ਦੱਸੇ ਬਗੈਰ? ਤਦੇ ਹੀ ਜਸਵੀਰ ਕੌਰ ਨੇ ਆਪਣਾ ਫੋਨ ਚੁੱਕਿਆ ਤੇ ਪਾਲੇ ਨੂੰ ਮਿਲਾ ਮਿਲਾ ਦਿੱਤਾ। ਪਾਲਾ ਉਸ ਸਮੇਂ ਵਾਲੀਬਾਲ ਖੇਡਣ ਦੇ ਲਈ ਖੇਡ ਮੈਦਾਨ ਵਿੱਚ ਗਿਆ ਹੋਇਆ ਸੀ। ਪਾਲੇ ਦਾ ਫੋਨ ਉਸ ਸਮੇਂ ਸਾਈਡ ਵਿੱਚ ਪਿਆ ਸੀ। ਕਈ ਵਾਰ ਫੋਨ ਮਿਲਾਉਣ ਤੋਂ ਬਾਅਦ ਵੀ ਪਾਲੇ ਨੇ ਆਪਣਾ ਫੋਨ ਨਹੀਂ ਚੁੱਕਿਆ। ਉਦੋਂ ਜਸਵੀਰ ਕੌਰ ਦੀ ਚਿੰਤਾ ਹੋਰ ਵੱਧ ਗਈ। ਜਸਬੀਰ ਕੌਰ ਨੂੰ ਇੰਨੀ ਜ਼ਿਆਦਾ ਚਿੰਤਾ ਹੋ ਗਈ, ਉਹ ਆਪਣੇ ਘਰ ਨੂੰ ਸੁੰਨਾ ਛੱਡ ਕੇ ਆਪਣੇ ਪੁੱਤਰ ਪਾਲੇ ਨੂੰ ਖੇਡ ਦੇ ਮੈਦਾਨ ਵਿੱਚੋਂ ਬੁਲਾਉਣ ਚਲੀ ਗਈ। ਜਸਬੀਰ ਕੌਰ ਆਪਣੇ ਦੰਦਾਂ ਥੱਲੇ ਚੁੰਨੀ ਨੂੰ ਦਿੰਦੀ ਹੋਈ ਜਲਦੀ-ਜਲਦੀ ਪਾਲੇ ਵੱਲ ਨੂੰ ਵੱਧ ਰਹੀ ਸੀ। ਉਹ ਬਹੁਤ ਜ਼ਿਆਦਾ ਚਿੰਤਾ ਵਿੱਚ ਇਸ ਗੱਲ ਕਰਕੇ ਰਹੀ ਕਿਉਂਕਿ ਉਹ ਦੋਵੇਂ ਭੈਣਾਂ ਕਦੇ ਵੀ ਬਿਨਾਂ ਦੱਸੇ ਘਰ ਤੋਂ ਬਾਹਰ ਨਹੀਂ ਸਨ ਗਈਆਂ। ਆਖਿਰ ਨੂੰ ਖੇਡ ਮੈਦਾਨ ਦੇ ਕੋਲ ਪਹੁੰਚ ਕੇ ਜਦੋਂ ਉਸਨੇ ਦੇਖਿਆ ਪਾਲਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਵਾਲੀਬਾਲ ਖੇਡ ਰਿਹਾ ਸੀ ਤਾਂ ਜਸਬੀਰ ਕੌਰ ਨੇ ਉੱਚੀ ਆਵਾਜ਼ ਦੇ ਵਿੱਚ ਆਪਣੇ ਪੁੱਤ ਪਾਲੇ ਨੂੰ ਆਵਾਜ਼ਾਂ ਮਾਰੀਆਂ। ਸਾਈਡ ਵਿੱਚ ਖੜ੍ਹੇ ਹੋਏ ਮੁੰਡਿਆਂ ਨੇ ਪਾਲੇ ਨੂੰ ਕਿਹਾ, ਉਹ ਬਾਈ, ਤੇਰੀ ਮੰਮੀ ਤੈਨੂੰ ਬੁਲਾਉਣ ਵਾਸਤੇ ਆਈ ਹੈ। ਜਦੋਂ ਪਾਲੇ ਨੇ ਪਲਟ ਕੇ ਵੇਖਿਆ ਤਾਂ ਉਸਨੇ ਮਹਿਸੂਸ ਕੀਤਾ ਕਿ ਉਸਦੀ ਮਾਂ ਕੁਝ ਚਿੰਤਾ ਵਿੱਚ ਲੱਗ ਰਹੀ ਹੈ। ਉਸਨੇ ਜਲਦੀ-ਜਲਦੀ ਆਪਣੀਆਂ ਕੱਢੀਆਂ ਹੋਈਆਂ ਚੱਪਲਾਂ ਪਾਈਆਂ ਅਤੇ ਸਿੱਧਾ ਹੀ ਆਪਣੀ ਮਾਂ ਵੱਲ ਨੂੰ ਹੋ ਤੁਰਿਆ। ਆਪਣੀ ਮਾਂ ਕੋਲ ਜਾ ਕੇ ਪੁੱਛਣ ਲੱਗਾ, ਅਜਿਹੀ ਕਿਹੜੀ ਆਫਤ ਡਿੱਗ ਪਈ, ਤੂੰ ਇੱਥੇ ਤੱਕ ਮੈਨੂੰ ਬੁਲਾਉਣ ਵਾਸਤੇ ਆ ਗਈ? ਜਸਬੀਰ ਕੌਰ ਬੋਲੀ, ਪੁੱਤ, ਇਹ ਆਫਤ ਤੋਂ ਘੱਟ ਨਹੀਂ ਜਿਹੜੀ ਮੈਂ ਤੈਨੂੰ ਦੱਸਣ ਆਈ ਹਾਂ। ਅਜਿਹਾ ਕੀ ਹੋ ਗਿਆ? ਜਸਬੀਰ ਕੌਰ ਨੇ ਕਿਹਾ, ਉਹ ਤੇਰੀਆਂ ਦੋਵੇਂ ਚੰਦਰੀਆਂ ਭੈਣਾਂ ਘਰ ਵਿੱਚ ਦਿਖਾਈ ਨਹੀਂ ਦੇ ਰਹੀਆਂ, ਪਤਾ ਨਹੀਂ ਕਿੱਥੇ ਉਜੜੀਆਂ ਨੇ। ਮੈਂ ਤਾਂ ਸਾਰਾ ਘਰ ਛਾਣਬੀਣ ਕਰਕੇ ਵੇਖ ਲਿਆ, ਪਰ ਮੈਨੂੰ ਕਿਤੇ ਵੀ ਨਹੀਂ ਲੱਭ ਰਹੀਆਂ। ਪਾਲਾ ਆਪਣੀ ਮਾਂ ਦੇ ਸਾਹਮਣੇ ਕਹਿਣ ਲੱਗਾ ਕਿ ਉਹ ਆਖਿਰ ਜਾ ਵੀ ਕਿੱਥੇ ਸਕਦੀਆਂ ਹਨ। ਪਾਲਾ ਇੱਕਦਮ ਹੈਰਾਨ ਹੋ ਕੇ ਆਪਣੀ ਮਾਂ ਨੂੰ ਆਖਣ ਲੱਗਾ, ਤੂੰ ਚਿੰਤਾ ਨਾ ਕਰ, ਮੈਨੂੰ ਪਤਾ ਉਹ ਕਿੱਥੇ ਗਈਆਂ ਹੋਣਗੀਆਂ। ਪਰ ਪੁੱਤ ਕਿੱਥੇ? ਮਾਂ, ਤੂੰ ਘਰ ਚੱਲ, ਮੈਂ ਬਸ ਹੁਣੇ ਹੀ ਆਇਆ। ਪਾਲਾ ਸਮਝ ਗਿਆ ਕਿ ਉਹ ਦੋਨੋਂ ਜ਼ਰੂਰ ਹੀ ਸੇਬੇ ਦੇ ਘਰ ਗਈਆਂ ਹੋਣਗੀਆਂ ਉਸ ਦੀ ਪਤਨੀ ਨੂੰ ਮਿਲਣ ਵਾਸਤੇ। ਪਾਲੇ ਨੂੰ ਇਹ ਗੱਲ ਸੋਚ-ਸੋਚ ਕੇ ਇੰਨਾ ਗੁੱਸਾ ਆ ਰਿਹਾ ਸੀ ਕਿ ਉਹ ਆਪਣੇ ਆਪ ਤੋਂ ਬਾਹਰ ਹੋ ਗਿਆ। ਪਾਲਾ ਸਿੱਧਾ ਹੀ ਸੇਬੇ ਦੇ ਘਰ ਵੱਲ ਨੂੰ ਹੋ ਤੁਰਿਆ। ਪਾਲਾ ਜਦੋਂ ਪ੍ਰੀਤਮ ਬੇਬੇ ਦੇ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਉਸ ਦਾ ਮੂੰਹ ਗੁੱਸੇ ਨਾਲ ਲਾਲ ਸੀ। ਸਾਥ ਵਿੱਚ ਬੈਠੇ ਬੁੱਢੇ ਬੰਦੇ ਕਹਿਣ ਲੱਗੇ, ਬਾਈ ਕੀ ਗੱਲ, ਇੰਨਾ ਲੋਹਾ ਲਾਖਾ ਅੱਜ ਕਿਸ ਗੱਲ ਤੋਂ? ਪਰ ਪਾਲੇ ਨੇ ਉਹਨਾਂ ਦੀ ਇੱਕ ਵੀ ਗੱਲ ਦਾ ਜਵਾਬ ਨਾ ਦਿੱਤਾ ਅਤੇ ਉਹ ਸਿੱਧਾ ਹੀ ਸੇਬੇ ਦੇ ਘਰ ਵੱਲ ਨੂੰ ਹੋ ਤੁਰਿਆ।
ਬਚਨ ਸਿਉਂ ਦੀ ਚੰਦਰੀ ਪਤਨੀ ਆਪਣੇ ਵਿਹੜੇ ਦੇ ਵਿੱਚ ਮੰਜੇ ਉੱਤੇ ਬਹਿ ਕੇ ਸਿੱਧਾ ਗਲੀ ਵਿੱਚ ਨਿਗਾਹ ਰੱਖੀ ਬੈਠੀ ਸੀ। ਜਦੋਂ ਉਸਨੇ ਦੇਖਿਆ ਕਿ ਪਾਲਾ ਗਲੀ ਵਿੱਚੋਂ ਲੰਘਦੇ ਹੋਏ ਪ੍ਰੀਤਮ ਬੇਬੇ ਦੇ ਘਰ ਵੱਲ ਨੂੰ ਜਾ ਰਿਹਾ, ਉਹ ਮਨ ਹੀ ਮਨ ਵਿੱਚ ਖੁਸ਼ ਹੋਈ ਅਤੇ ਆਖਣ ਲੱਗੀ, ਹੁਣ ਆਊ ਸਵਾਦ। ਜਲਦੀ ਜਲਦੀ ਜਾ ਕੇ ਆਪਣੇ ਬਾਰ ਦੇ ਮੂਹਰੇ ਖੜ੍ਹ ਗਈ ਇਹ ਵੇਖਣ ਦੇ ਲਈ ਕਿ ਵੇਖਦੇ ਹਾਂ ਪਾਲਾ ਆਪਣੀਆਂ ਭੈਣਾਂ ਦਾ ਕੀ ਹਸ਼ਰ ਕਰਦਾ। ਪਾਲਾ ਸੇਬੇ ਦੇ ਘਰ ਦੇ ਦਰਵਾਜ਼ੇ ਤੇ ਆ ਖੜ੍ਹਿਆ। ਪਾਲੇ ਨੇ ਪਹਿਲਾਂ ਤਾਂ ਦਰਵਾਜ਼ਾ ਖੜਕਾਇਆ, ਪਰ ਉਹ ਸਾਰੇ ਅੰਦਰ ਆਪਸ ਵਿੱਚ ਗੱਲਾਂ ਕਰਨ ਲੱਗੇ ਹੋਏ ਸਨ। ਫਿਰ ਪਾਲੇ ਨੇ ਜ਼ੋਰ ਦੀ ਸੇਬੇ ਨੂੰ ਆਵਾਜ਼ ਮਾਰੀ, ਕਿਉਂਕਿ ਇਹ ਦਰਵਾਜ਼ਾ ਅੰਦਰੋਂ ਬੰਦ ਸੀ। ਅੰਦਰ ਬੈਠੀ ਪ੍ਰੀਤਮ ਬੇਬੇ ਨੇ ਪਾਲੇ ਦੀ ਆਵਾਜ਼ ਸੁਣ ਕੇ ਆਪਣੇ ਪੁੱਤ ਸੇਬੇ ਨੂੰ ਕਿਹਾ, ਪੁੱਤ, ਮੈਨੂੰ ਲੱਗਦਾ ਬਾਹਰ ਕੋਈ ਆਵਾਜ਼ਾਂ ਮਾਰ ਰਿਹਾ, ਜ਼ਰਾ ਤੂੰ ਦੇਖ ਕੇ ਤਾਂ ਸਹੀ ਕੌਣ ਹੈ। ਜਦੋਂ ਇਹ ਗੱਲ ਦਾ ਪਤਾ ਉਹਨਾਂ ਦੋਵਾਂ ਭੈਣਾਂ ਨੂੰ ਲੱਗਾ ਤਾਂ ਬਾਹਰ ਕੋਈ ਆਵਾਜ਼ਾਂ ਮਾਰ ਰਿਹਾ, ਉਹ ਵਿਚਾਰੀਆਂ ਮਨ ਹੀ ਮਨ ਡਰਨ ਲੱਗ ਪਈਆਂ ਅਤੇ ਪ੍ਰੀਤਮ ਬੇਬੇ ਨੂੰ ਪੁੱਛਣ ਲੱਗੀਆਂ, ਬੇਬੇ ਜੀ, ਇਹ ਕਿਤੇ ਸਾਡਾ ਭਰਾ ਪਾਲਾ ਤਾਂ ਨਹੀਂ? ਨਹੀਂ ਨਹੀਂ ਪੁੱਤ, ਮੈਨੂੰ ਕੋਈ ਹੋਰ ਲੱਗਦਾ, ਤੁਸੀਂ ਚਿੰਤਾ ਨਾ ਕਰੋ, ਤੁਸੀਂ ਆਰਾਮ ਦੇ ਨਾਲ ਚਾਹ ਪਾਣੀ ਪੀਓ। ਫਿਰ ਸੇਬਾ ਉੱਠ ਕੇ ਸਿੱਧਾ ਹੀ ਆਪਣੇ ਦਰਵਾਜ਼ੇ ਵੱਲ ਨੂੰ ਚੱਲ ਪਿਆ ਤੇ ਜਦੋਂ ਉਸਨੇ ਉੱਥੇ ਦਰਵਾਜ਼ਾ ਖੋਲ੍ਹ ਕੇ ਵੇਖਿਆ ਤਾਂ ਸਾਹਮਣੇ ਉਸਦਾ ਦੋਸਤ ਖੜ੍ਹਿਆ ਨਜ਼ਰ ਆਇਆ। ਪਾਲੇ ਨੇ ਨਾ ਤਾਂ ਕੋਈ ਹਾਲ-ਚਾਲ ਪੁੱਛਿਆ, ਨਾ ਕੋਈ ਗੱਲਬਾਤ ਕੀਤੀ, ਸਿੱਧਾ ਹੀ ਸੇਬੇ ਨੂੰ ਪੁੱਛਣ ਲੱਗ ਪਿਆ ਕਿ ਤੁਹਾਡੇ ਘਰ ਮੇਰੀਆਂ ਦੋਵੇਂ ਭੈਣਾਂ ਤਾਂ ਨਹੀਂ ਆਈਆਂ? ਵਿਚਾਰੇ ਭੋਲੇ ਭਾਲੇ ਸੇਬੇ ਨੇ ਕਿਹਾ, ਹਾਂ ਬਾਈ, ਉਹ ਤਾਂ ਦੋਵੇਂ ਸਾਡੇ ਘਰ ਹੀ ਨੇ, ਪਰ ਗੱਲ ਕੀ ਹੋਈ? ਜਦੋਂ ਇਹ ਗੱਲ ਪਾਲੇ ਨੇ ਸੁਣੀ ਤਾਂ ਉਸਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਪਾਲਾ ਬਿਨਾਂ ਕੁਛ ਬੋਲੇ, ਬਿਨਾਂ ਕੁਛ ਸੇਬੇ ਨੂੰ ਕਹੇ, ਸਿੱਧਾ ਹੀ ਉਹਨਾਂ ਦੇ ਘਰ ਦੇ ਅੰਦਰ ਵੜ ਗਿਆ। ਉਸ ਕਮਰੇ ਵੱਲ ਨੂੰ ਤੁਰ ਤੁਰਿਆ ਜਿੱਥੇ ਉਹ ਦੋਵੇਂ ਭੈਣਾਂ ਬੈਠੀਆਂ ਗੱਲਾਂ ਕਰ ਰਹੀਆਂ ਸਨ। ਪਾਲੇ ਨੇ ਕਿਸੇ ਦੀ ਵੀ ਸ਼ਰਮ ਲਿਹਾਜ਼ ਨਹੀਂ ਕੀਤੀ। ਉਸ ਨੂੰ ਤਾਂ ਬਸ ਇਹੀ ਗੁੱਸਾ ਚੜ੍ਹਿਆ ਹੋਇਆ ਸੀ ਕਿ ਉਹ ਦੋਵੇਂ ਇਸ ਘਰ ਦੇ ਵਿੱਚ ਕਿਉਂ ਆਈਆਂ, ਉਹ ਵੀ ਸਾਨੂੰ ਦੱਸੇ ਬਿਨਾਂ। ਸੇਬਾ ਪਿੱਛੋਂ ਆਵਾਜ਼ਾਂ ਮਾਰਦਾ ਰਹਿ ਗਿਆ, ਯਾਰ ਗੱਲ ਵੀ ਕੀ ਹੋਈ, ਦੱਸ ਤਾਂ ਸਹੀ। ਪਾਲੇ ਨੇ ਜਦੋਂ ਕਮਰੇ ਵਿੱਚ ਬੈਠੀਆਂ ਆਪਣੀਆਂ ਦੋਵਾਂ ਭੈਣਾਂ ਨੂੰ ਦੇਖਿਆ ਤਾਂ ਉਹਨਾਂ ਦੇ ਨੇੜੇ ਪ੍ਰੀਤਮ ਬੇਬੇ ਅਤੇ ਸ਼ੀਲਾ ਵੀ ਬੈਠੀ ਸੀ। ਪ੍ਰੀਤਮ ਬੇਬੇ ਪਾਲੇ ਨੂੰ ਕਹਿਣ ਲੱਗੀ, ਜੀ ਆਇਆਂ ਨੂੰ ਪੁੱਤ। ਅਤੇ ਉਸ ਤੋਂ ਬਾਅਦ ਵਿਚਾਰੀ ਸ਼ੀਲਾ ਨੇ ਵੀ ਪਾਲੇ ਨੂੰ ਸਤਿ ਸ੍ਰੀ ਅਕਾਲ ਵੀਰ ਜੀ ਪਲ ਕਿਹਾ। ਪਾਲੇ ਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ ਕਿ ਉਸ ਨੂੰ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੱਤਾ। ਪਾਲਾ ਬੜੇ ਹੀ ਗੁੱਸੇ ਵਿੱਚ ਲੱਗ ਬੋਲਣ ਲੱਗ ਪਿਆ, ਤੁਸੀਂ ਦੋਵੇਂ ਪਹਿਲਾਂ ਮੈਨੂੰ ਇਹ ਗੱਲ ਦੱਸੋ, ਇੱਥੇ ਤੁਸੀਂ ਕਿਹਨੂੰ ਪੁੱਛ ਕੇ ਆਈਆਂ? ਜਦੋਂ ਇਹ ਬੋਲ ਉਹਨਾਂ ਦੋਵਾਂ ਸਕੀਆਂ ਭੈਣਾਂ ਨੇ ਸੁਣੇ ਤੇ ਉਹਨਾਂ ਦੇ ਪ੍ਰਾਣ ਹੀ ਨਿਕਲ ਗਏ। ਵੱਡੀ ਭੈਣ ਅਵਨੀਤ ਅਤੇ ਛੋਟੀ ਭੈਣ ਖੁਸ਼ੀ ਇੱਕ ਦੂਜੇ ਵੱਲ ਵੇਖਣ ਲੱਗ ਪਈਆਂ ਅਤੇ ਉਹਨਾਂ ਦੇ ਮੂੰਹ ਦਾ ਰੰਗ ਉੱਡ ਗਿਆ। ਉਹਨਾਂ ਨੂੰ ਇੰਜ ਲੱਗ ਰਿਹਾ ਸੀ ਕਿ ਉਹਨਾਂ ਦਾ ਭਰਾ ਉਹਨਾਂ ਦਾ ਪਤਾ ਨਹੀਂ ਹੁਣ ਕੀ ਹਸ਼ਰ ਕਰੇਗਾ। ਪਾਲਾ ਪੂਰੇ ਗੁੱਸੇ ਦੇ ਵਿੱਚ ਕਹਿਣ ਲੱਗਿਆ ਕਿ ਤੁਸੀਂ ਹੁਣ ਇੱਥੋਂ ਉੱਠਣ ਦਾ ਕੀ ਲਓਗੀਆਂ? ਹੁਣ ਤੁਹਾਨੂੰ ਇੱਥੋਂ ਲੈ ਕੇ ਜਾਣ ਵਾਸਤੇ ਬੈਂਡ ਵਾਜੇ ਲੈ ਕੇ ਆਵਾਂ? ਬਹੁਤ ਹਵਾ ਖਰਾਬ ਹੋ ਚੁੱਕੀ ਹੈ ਤੁਹਾਡੀ, ਚਲੋ ਹੁਣ ਇੱਥੋਂ। ਹੁਣ ਦੁਬਾਰਾ ਇੱਥੇ ਦਿਸ ਪਈਆਂ ਨਾ ਤਾਂ ਤੁਹਾਨੂੰ ਦੋਵਾਂ ਦੀਆਂ ਲੱਤਾਂ ਤੋੜ ਕੇ ਰੱਖ ਦਿਆਂਗਾ। ਪ੍ਰੀਤਮ ਬੇਬੇ ਕਹਿਣ ਲੱਗੀ, ਭਾਈ ਇੰਨਾ ਗੁੱਸਾ ਕਿਸ ਗੱਲ ਲਈ? ਸਾਡੇ ਘਰ ਵਿੱਚ ਅਜਿਹਾ ਕੀ ਜਿਹੜਾ ਕੋਈ ਇੱਥੇ ਨਹੀਂ ਆ ਸਕਦਾ? ਨਾਲੇ ਪਾਲਿਆ, ਇੱਕ ਗੱਲ ਨਾ ਭੁੱਲ, ਮੇਰੇ ਪੁੱਤ ਨੇ ਤੇਰੇ ਉੱਤੇ ਬਹੁਤ ਅਹਿਸਾਨ ਕੀਤੇ ਨੇ, ਪਰ ਮੇਰੇ ਪੁੱਤ ਨੇ ਕਦੇ ਵੀ ਉਹ ਅਹਿਸਾਨ ਗਿਣਵਾਏ ਨਹੀਂ। ਪਰ ਅੱਜ ਤਾਂ ਸਾਡੇ ਘਰ ਵਿੱਚ ਇੰਨੀਆਂ ਵੱਡੀਆਂ ਵੱਡੀਆਂ ਤੋਹਮਤਾਂ ਲਗਾ ਰਿਹਾ, ਇਹ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ ਪੁੱਤ। ਪਾਲੇ ਨੇ ਕਿਹਾ, ਬੇਬੇ, ਸਾਡੀ ਵੀ ਇਸ ਪਿੰਡ ਵਿੱਚ ਕੋਈ ਇੱਜ਼ਤ ਹੈ। ਮੈਨੂੰ ਬਸ ਇਸ ਗੱਲ ਦਾ ਗੁੱਸਾ ਹੈ ਕਿ ਇਹ ਦੋਵੇਂ ਬਿਨਾਂ ਪੁੱਛੇ ਤੁਹਾਡੇ ਘਰ ਵਿੱਚ ਕਿਉਂ ਆਈਆਂ। ਉਦੋਂ ਉਹਨੇ ਵਿਚਾਰੀਆਂ ਝਿੜਕਾਂ ਖਾ ਕੇ ਤੁਰਨ ਲੱਗ ਪਈਆਂ। ਅਚਾਨਕ ਪ੍ਰੀਤਮ ਬੇਬੇ ਨੇ ਉਹਨਾਂ ਦੋਵਾਂ ਨੂੰ ਰੋਕ ਕੇ ਉਹਨਾਂ ਦੇ ਹੱਥ ਵਿੱਚ ਸੌ ਸੌ ਰੁਪਏ ਦੇ ਨੋਟ ਫੜਾ ਦਿੱਤੇ ਪ੍ਰੀਤਮ ਬੇਬੇ ਦੀ ਅੱਖਾਂ ਭਰਦੇ ਹੋਏ ਕਿਹਾ, ਪੁੱਤਰ, ਮੈਨੂੰ ਮਾਫ਼ ਕਰਿਓ, ਮੈਂ ਅਤੇ ਮੇਰਾ ਪਰਿਵਾਰ ਤੁਹਾਡੀ ਰੱਜ ਕੇ ਸੇਵਾ ਨਹੀਂ ਕਰ ਸਕਿਆ। ਕੀ ਕਰੀਏ ਪੁੱਤ, ਇਹ ਦੁਨੀਆ ਹੀ ਇੰਨੀ ਮਾੜੀ ਹੈ, ਕਿਸੇ ਨੂੰ ਕਿਸੇ ਦੇ ਘਰ ਵੇਖ ਕੇ ਜਰਦੀ ਹੀ ਨਹੀਂ। ਪਾਲੇ ਨੇ ਕਿਹਾ, ਉਹ ਤੁਸੀਂ ਆਪਣਾ ਲੈਕਚਰ ਨਾ ਦਿਓ, ਤੁਸੀਂ ਬਸ ਇਹਨਾਂ ਦੋਵਾਂ ਨੂੰ ਮੇਰੇ ਨਾਲ ਤੋਰ ਦਿਓ। ਵਿਚਾਰੀ ਖੁਸ਼ੀ ਅਤੇ ਅਵਨੀਤ ਪ੍ਰੀਤਮ ਬੇਬੇ ਅਤੇ ਸ਼ੀਲਾ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਆਪਣੇ ਭਰਾ ਪਾਲੇ ਦੇ ਅੱਗੇ ਅੱਗੇ ਤੁਰ ਪਈਆਂ। ਵਿਚਾਰਾ ਸੇਬਾ ਉਸ ਸਮੇਂ ਕੁਛ ਨਾ ਕਰ ਪਾਇਆ। ਉਹ ਆਪਣੀ ਦੋਸਤ ਅਤੇ ਪਾਲੇ ਦੀਆਂ ਦੋਵੇਂ ਭੈਣਾਂ ਕਰਕੇ ਚੁੱਪ ਰਿਹਾ। ਪਾਲਾ ਆਪਣੀ ਦੋਵਾਂ ਭੈਣਾਂ ਨੂੰ ਲੈ ਕੇ ਪ੍ਰੀਤਮ ਬੇਬੇ ਦੇ ਘਰੋਂ ਬਾਹਰ ਨਿਕਲ ਗਿਆ। ਅੱਗੇ ਜਾ ਕੇ ਬਚਨ ਸਿਉਂ ਦੀ ਪਤਨੀ ਦਰਵਾਜ਼ੇ ਤੋਂ ਥੋੜ੍ਹੀ ਜਿਹੀ ਓਹਲੇ ਹੋ ਕੇ ਖੜ੍ਹੀ ਸੀ। ਛੋਟੀ ਭੈਣ ਨੇ ਉਸ ਨੂੰ ਫਿਰ ਤੋਂ ਵੇਖ ਲਿਆ ਅਤੇ ਛੋਟੀ ਭੈਣ ਪੂਰੇ ਗੁੱਸੇ ਦੇ ਵਿੱਚ ਅੱਖਾਂ ਨੂੰ ਥੱਲੇ ਕਰਦੇ ਹੋਏ ਜਾ ਰਹੀ ਸੀ ਤੇ ਮਨ ਹੀ ਮਨ ਇਹ ਆਖ ਰਹੀ ਸੀ ਕਿ ਇਸ ਬੁੱਢੀ ਨੂੰ ਤਾਂ ਮੈਂ ਜ਼ਰੂਰ ਸਬਕ ਸਿਖਾਵਾਂਗੀ।